ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਫੇਰ ਪਹੁੰਚ ਗਏ ਆਪਣੀ ਕੰਬਾਈਨ ਕੋਲ। ਇਹ ਹੈ ਨਾ, ਕਈ ਵੀਰਾਂ ਦੇ ਫੋਨ ਮੈਸੇਜ, ਜਿੱਦਣ ਆਪਣੇ G P S ਲਾਉਣਾ ਤੇ ਸੁੱਖੇ ਬਾਈ ਵਾਲੀ ਮਸ਼ੀਨ ਨੂੰ ਨਾ, ਉਦਣ ਬਾਈ ਮੰਨ ਲਓ ਟ੍ਰੇਲ ਕਰਿਆ ਤਾ ਉਹਨਾਂ ਨੇ G P S ਦਾ ਨਾ, ਵੀ ਇਹਦੇ ਵਿੱਚ ਕੀ ਕੀ ਜ਼ਰੂਰੀ ਚਾਹੀਦਾ ਕੰਬਾਈਨਾਂ ਵਾਸਤੇ। ਬਾਕੀ ਹੋਰ ਦਾ ਤਾਂ ਆਪਾਂ ਨੂੰ ਪਤਾ ਨਹੀਂ ਹੈ ਨਾ, ਕੰਬਾਈਨਾਂ ਦੇ ਵਿੱਚ ਆਪਾਂ ਨੂੰ ਮੇਨ ਤਾਂ ਹੁੰਦਾ ਵੀ ਜਿਹੜਾ ਖੇਤ ਆ ਵੱਢਿਆ ਆਪਾਂ ਨਾ, ਆਪਾਂ ਨੂੰ ਉਹਦਾ ਜੱਜਮੈਂਟ ਚਾਹੀਦੀ ਵੀ ਕਿੰਨੇ ਖੇਤ 'ਚ ਸਾਡੀ ਮਸ਼ੀਨ ਫਿਰੀ ਆ। ਸ਼ਾਮ ਨੂੰ ਸਾਡਾ ਹਿਸਾਬ ਕਿਤਾਬ ਟੋਟਲ ਜਿਹੜਾ ਕਾਪੀ ਦੇ ਵਿੱਚ ਆਪਾਂ ਲਿਖਣਾ ਨਾ, ਵੀ ਸਾਡੀ ਕਾਪੀ ਹੈ ਜਿਹੜੀ G P S ਦੇ ਹਿਸਾਬ ਨਾਲ ਮਿਲਦੀ ਹੈ ਜਾਂ ਨਹੀਂ ਮਿਲਦੀ, ਉਹ ਸਾਰੀ ਗੱਲਬਾਤ ਆ ਨਾ। ਉੱਦਣ G P S ਦੇ ਵਿੱਚ ਜਿਹੜੀ ਮੈਨੂੰ ਤਸੱਲੀ ਜੀ ਨਹੀਂ ਸੀ ਹੋਈ ਮਨ ਨੂੰ। ਬਾਕੀ ਬਾਈ ਆਪਣੀ ਐਮ ਐਸ ਐਨ ਵਾਲਿਆਂ ਦੀ ਟੀਮ ਦਿਆਲਪੁਰੀਆਂ ਦੀ ਹੈ ਨਾ, ਬਾਈ ਪ੍ਰਵੀਨ ਵੀ ਉੱਦਣ ਪੂਰਾ ਤਸੱਲੀ ਉਹਦੀ ਵੀ ਨਹੀਂ ਸੀ ਹੋਈ। ਅੱਜ ਬਾਈ ਉਹ ਨਹੀਂ ਪਹੁੰਚੇ ਆ ਪੂਰੀ ਤਸੱਲੀ ਕਰਕੇ, ਉਹ ਮਸ਼ੀਨ ਦਾ ਪੈਂਡਿੰਗ ਪਿਆ ਤਾ, ਬਾਕੀ ਅੱਜ ਲੱਗਿਆ ਬਾਈ ਪ੍ਰਵੀਨ ਲਾਉਣ। ਪ੍ਰਵੀਨ ਬਾਈ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਐਮ ਐਸ ਐਨ ਵੱਲੋਂ।
ਪਹੁੰਚ ਗਏ? ਹੋਰ
ਬਹੁਤ ਵਧੀਆ
ਦਿਨ ਬਹੁਤ ਲਾਤੇ,
ਯਾਰ, ਮਨ ਨਹੀਂ ਟੁਕਿਆ ਜੀ, ਹੁਣ ਤਸੱਲੀ ਨਹੀਂ ਹੁਣ ਹੁਣ ਹੈ ਨਾ।
ਤਸੱਲੀ ਨਹੀਂ ਦੀ ਹੋਈ ਉਦਣ ਨਾ। ਹੂੰ ਮੇਨ ਤਸੱਲੀ
ਜੇ ਮੇਰੇ ਵੀਰ ਕਿਸੇ ਨੇ ਮੈਨੂੰ ਪੁੱਛਿਆ ਬਾਈ ਯਾਰ ਇਹ ਕਿਵੇਂ ਹੋਊਗਾ, ਹੁਣ ਠੋਕ ਕੇ ਕਹਿ ਸਕਦਾ ਇੱਕ ਵੀ ਆਹ ਚੈੱਕ ਕਰ ਲੈ ਓਏ।
ਹੂੰ ਹੂੰ ਹਾਂ, ਸਹੀ ਗੱਲ ਆ।
ਉਦੋਂ ਥੋੜਾ ਜਿਹਾ ਕੱਚਾ ਪੱਕਾ ਜਿਹਾ ਲੱਗਿਆ ਮੈਨੂੰ ਗੱਲ ਦਾ, ਮੈਂ ਸਵਾਦ ਜਿਹਾ ਨਹੀਂ ਆਉਣਾ, ਗਰਾਊਂਡ 'ਚ ਮੈਂ ਰਹਿਣਾ, ਮਤਲਬ ਥੋੜਾ ਜਿਹਾ ਫਿਰ ਕੱਲ੍ਹ ਨੂੰ ਸਵਾਲ ਜਵਾਬ ਯਾਰ ਉਹ ਨਹੀਂ ਪੈਂਦੇ, ਠੀਕ ਨਹੀਂ?
ਹੂੰ ਹੂੰ ਹਾਂ, ਜਿਵੇਂ ਘਰੇ ਜਾ ਕੇ ਤਾਂ ਤਾਂ ਹੀ ਲਾਉਣੇ ਆ।
ਹਾਂ, ਫਿਰ ਭਾਜੀ ਉਹ ਕਰਕੇ ਥੋੜਾ ਫਰਕ ਲੱਗਿਆ ਮੈਨੂੰ ਥੋੜਾ ਜਿਹਾ। ਫਿਰ ਮੈਂ ਕਿਹਾ ਯਾਰ ਨਹੀਂ, ਇਹ ਐਂ ਨਹੀਂ, ਐਂ ਚਾਹੀਦਾ। ਉਹ ਚੀਜ਼ਾਂ ਮੈਨੂੰ ਨਹੀਂ ਠੀਕ ਲੱਗੀਆਂ।
ਅੱਛਾ,
ਤੇ ਉਧਰ ਕਿਲੋਮੀਟਰ ਦੱਸਦੇ ਸੀ, ਮੈਂ ਕਿਹਾ ਯਾਰ ਮੇਰੇ ਕਈ ਹਰੇਕ ਬੰਦਾ ਜ਼ਿਮੀਂਦਾਰ ਪੜ੍ਹਿਆ ਲਿਖਿਆ ਨਹੀਂ ਹੈਗਾ ਯਾਰ।
ਉਦਣ ਕਿਲੋਮੀਟਰ ਹੀ ਦੱਸਦਾ ਤਾ ਹਨਾ। ਆਪਣੀ ਆਪਣੀ, ਹਾਂ ਆਪਣੀ ਆਪਣੀ ਸਮਝ ਆ ਸਭ ਦੀ।
ਮਤਲਬ ਹੁਣ ਮੰਨ ਕੇ ਚਲੋ ਕੁਛ ਚੀਜ਼ਾਂ, ਜਦੋਂ ਮੈਂ ਕਹਿਣਾ ਬਈ ਕੋਈ ਬਾਈ ਪੜ੍ਹੇ ਲਿਖੇ ਵੀ ਹੈਗੇ ਨੇ, ਪਰ ਲੇਕਿਨ ਕੁਛ ਚੀਜ਼ਾਂ ਆਪਾਂ ਨੂੰ ਸਾਰੇ ਲੈਵਲਾਂ 'ਚ ਦੇਖਣੀਆਂ ਪੈਂਦੀਆਂ ਨੇ।
ਹੂੰ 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 ਹਾਂ ਹਾਂ ਹਾਂ।
ਵਿਚਾਰੇ ਘੱਟ ਪੜ੍ਹੇ ਵੀ ਹੈਗੇ ਨੇ ਬੱਚੇ, ਥੋੜ੍ਹੇ ਜਿਹੇ ਮੇਰੇ ਵਰਗੇ ਜਮੀ ਦੇਸੀ ਜਿਹੇ ਵੀ ਹੈਗੇ ਨੇ।
ਹੂੰ ਹੂੰ ਹੂੰ
ਕਨਾ ਇੱਕ ਆਪਣਾ ਜਿਹੜਾ ਐਡਵਾਈਸ ਆ ਵੀਰ ਜੀ, ਜਿਹੜਾ ਤੁਹਾਨੂੰ ਕਿੱਲੇ, ਏਕੜ ਤੇ ਕਨਾਲ ਤੇ ਵਿੱਘਾ, ਤਿੰਨ ਚੀਜ਼ਾਂ ਇਕੱਠੀਆਂ ਡਿਕਲੇਅਰ ਕਰਦਾ।
ਵਿੱਘਾ। ਔਰ ਇੱਕ ਹੋਰ ਖੇਤ ਵੀ ਨਾਪਦਾ ਵਿੱਚ, ਜਿਹੜੀ ਆਪਾਂ ਸਪੈਸ਼ਲ ਐਪ ਡਾਊਨਲੋਡ ਕਰਦੇ ਆ।
ਬਿਲਕੁਲ, ਜਿਹੜੀ ਜਿਹੜੀ ਮੇਨ ਲੋਕਾਂ ਦੀ ਜਿਹੜੀ ਫਰਮਾਇਸ਼ ਸੀ ਯਾਰ ਵੀ ਸਾਨੂੰ ਤਾਂ ਖੇਤ ਵਾਸਤੇ ਚਾਹੀਦਾ, ਸਾਨੂੰ ਹੋਰ ਕਿਸੇ ਚੀਜ਼ ਵਾਸਤੇ ਨਹੀਂ।
ਹਾਂ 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 ਹਾਂ
ਜਿਹੜੇ ਮੇਰੇ ਵੀਰ ਕੋਈ ਐਮਪੀ ਜਾਣ ਵਾਲੇ ਨੇ, ਉਹਨਾਂ ਦਾ ਯਾਰ ਬਹੁਤ ਵੱਡਾ ਫਰਕ ਸੀ, ਬਹੁਤ ਝੂਠ, ਬਹੁਤ ਝੂਠ,
ਹੂੰ ਬਹੁਤ ਫਰਕ ਪੈਣਾ ਬਾਈ, ਆ ਨੌ ਦਸ ਹਜ਼ਾਰ ਅਗਲੇ ਨੇ ਭੁੱਲ ਜਾਣਾ ਲੱਗਿਆ। ਹਾਂ ਹਨਾ, ਹਾਂ
ਕੁਛ ਨਹੀਂ ਕੀ ਯਾਰ ਕੀ। ਜੇ ਮੰਨ ਕੇ ਚਲੋ ਇੱਕ ਸੀਨ ਦੇ ਵਿੱਚ ਮੈਨੂੰ ਤਾਂ ਲੱਗਦਾ ਵੀ ਇਹ ਵੀਹ ਪੰਜਾਹ ਹਜ਼ਾਰ ਬਚਾਊਗਾ ਜਿਹੜੇ ਬੰਦੇ ਬਾਹਰ।
ਬਚਾਊਗਾ ਬਾਈ। ਤਾਂ ਹੀ ਮੈਂ ਉਦੋਂ ਤੈਨੂੰ ਦੱਸਿਆ ਨਹੀਂ ਵੀ ਜੇ ਤੁਸੀਂ ਨਾ ਲਾਉਣ ਲੱਗਦੇ ਨਾ ਚੀਜ਼, ਮੈਂ ਤਾਂ ਲਵਾ ਕੇ ਜਾਣਾ ਤਾ ਐਤਕੀ ਬਾਈ। ਮਗਜ ਮਾਰਨੇ ਨਾਲੋਂ, ਮੱਥਾ ਮਾਰਨੇ ਨਾਲੋਂ ਅਗਲੇ ਸਿੱਧਾ ਮੋਬਾਈਲ ਮੂਹਰੇ ਕਰ ਦੋ ਵੀ ਬਾਈ ਆ ਸਾਨੂੰ ਨਹੀਂ ਪਤਾ ਕਿੰਨੇ ਆ, ਆਹ ਮਸ਼ੀਨ ਨੇ ਗੇੜਾ ਲਾਉਣਾ, ਆਹ ਚੱਕ ਫੋਨ, ਜਿੰਨੇ ਹੋਏ ਉਨੇ ਦੇ।
ਬਿਲ ਬਿਲਕੁਲ ਜੀ, ਰਾਉਂਡ ਵਾਇਆ ਰਾਉਂਡ ਦੱਸ ਰਿਹਾ ਤੁਹਾਨੂੰ, ਖੇਤ ਦੀ ਲੋਕੇਸ਼ਨ ਦੱਸਦਾ ਹੈ ਕਿੱਥੇ ਕਿੱਥੇ ਤੁਸੀਂ ਹਰ ਅਸਲ ਭਾਜੀ ਇੱਕ ਮਾਈਂਡ, ਮੈਂ ਜ਼ਿਆਦਾ ਨਹੀਂ ਕਹਿ ਸਕਦਾ, ਇੱਕ ਮਾਈਂਡ ਜਿਹੜਾ ਆਪਾਂ ਬਿਠਾ ਵੀ ਛੱਡਤਾ ਭਾਜੀ ਵੀ ਤੂੰ ਖੇਤ ਨਾਪ ਵੀਰ ਓਏ।
ਹੂੰ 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 ਵੀ ਇੱਕ ਚੌਂਕੀਦਾਰ ਛੱਡਤਾ ਆਪਾਂ, ਵੀ ਇੱਕ ਬੰਦਾ, ਹਾਂ ਵੀ ਇੱਕ ਚੌਂਕੀਦਾਰ ਛੱਡਤਾ ਆਪਾਂ ਨਾਲ, ਵੀ ਕੋਈ ਮਤਲਬ ਨਹੀਂ ਹੈਗਾ ਆਪਾਂ ਨੂੰ।
ਬਾਕੀ ਆਪਣੇ ਹੁਣ ਇੰਸਟਾਲ ਕਰਤਾ, ਤੁਸੀਂ ਰਿਪੋਰਟ ਦੇ ਦੋਗੇ ਸਹੀ।
ਹੂੰ
ਅਸੀਂ ਰਿਪੋਰਟ ਚੈੱਕ ਵੀ ਕਰ ਲਈ, ਮੈਂ ਰਾਜਸਥਾਨ ਚ ਇੱਕ ਲਾ ਵੀ ਆਇਆ, ਬਹੁਤ ਵਧੀਆ ਰਿਪੋਰਟ ਸੀ।
ਹੂੰ
ਐਪਲੀਕੇਸ਼ਨ ਮੇਰੇ ਨਾਲ ਹੈ। ਆਪਾਂ ਵੀਰ ਮੇਰੇ ਤੁਹਾਨੂੰ ਐਪਲੀਕੇਸ਼ਨ ਵੀ ਸ਼ੇਅਰ ਕਰ ਦਾਂਗੇ ਤੇ ਐਪਲੀਕੇਸ਼ਨ ਆਪਾਂ ਸਿਖਾ ਵੀ ਦੇਵਾਂਗੇ ਵੀ ਇਦਾਂ ਇਦਾਂ ਕਰਨੀ ਹੈ।
ਹੂੰ ਹੂੰ ਹੂੰ
ਬਾਕੀ ਤੁਸੀਂ ਸਿਰਫ ਆਰਡਰ ਕਰਨਾ, ਟੀਮ ਤੁਹਾਡੇ ਘਰੇ, ਤਸੱਲੀ ਬਖਸ਼, ਹੁਣ ਕੋਈ ਟੈਨਸ਼ਨ ਨਹੀਂ, ਤਸੱਲੀ ਬਖਸ਼, ਕੋਈ ਦਿੱਕਤ ਨਹੀਂ।
ਠੀਕ ਆ। ਹੁਣ ਜਾਣੀ ਹੁਣ ਤਸੱਲੀ ਆ, ਹੁਣ ਕੋਈ ਟੈਨਸ਼ਨ ਨਹੀਂ। ਠੀਕ ਆ।
ਬਾਕੀ ਫੀਚਰ ਅਣਗਿਣਤ ਨੇ, ਤੁਸੀਂ ਫੀਚਰ ਤੁਸੀਂ ਆਪਦਾ ਵਰਤੀ ਜਾਓਗੇ, ਆਪਦਾ ਆਪ ਹੀ ਮਤਲਬ ਤੁਹਾਨੂੰ ਫੀਚਰ ਮਿਲ ਜਾਣਗੇ, ਕੋਈ ਐਸੀ ਗੱਲ।
ਬਹੁਤ ਫਿਊਚਰ ਆ, ਉਦੋਂ ਦੇਖੇ ਨਹੀਂ ਆਪਾਂ ਵੀ ਜਿਹੜੇ ਫਿਊਚਰ ਉਦੋਂ ਮੈਂ ਕਹਿੰਦਾ ਦੱਸਤੇ ਉਹਨੇ, ਇੱਥੇ ਤੱਕ ਤਾਂ ਅਸੀਂ ਜਾਣਾ ਹੀ ਨਹੀਂ।
ਬਾਕੀ ਤੁਸੀਂ ਉਹਦੇ ਨਾਲ ਹੀ ਆਪਾਂ ਚੱਲਣਾ। ਛੇ ਬੰਦੇ ਉਦੋਂ ਦੇ ਕੰਪਿਊਟਰ ਤੇ ਬਿਠਾ ਰੱਖੇ ਨੇ। ਮੈਂ ਕਿਹਾ ਵੀ ਇਹ ਏਰੀਆ ਮੈਨੂੰ ਕਿਲੋਮੀਟਰ ਜਾਂ ਮੀਟਰਾਂ 'ਚ ਨਹੀਂ ਚਾਹੀਦਾ, ਮੈਨੂੰ ਕਨਾਲ ਵੀਘੇ ਤੇ ਉਹ ਚੋਂ, ਮੈਨੂੰ ਜ਼ਿਆਦਾਤਰ ਪੰਜਾਬ ਦੇ ਵਿੱਚ ਕਨਾਲ ਤੇ ਵੀਘੇ ਹੁਣ ਜਿਵੇਂ ਆਪਾਂ ਐਮਪੀ ਉਹਨਾਂ 'ਚ ਆਪਾਂ ਨੂੰ ਦੋਨੇ ਹੀ ਲੋੜ ਸੀ ਯਾਰ।
ਹਾਂ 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 ਬਈ ਫਾਇਦਾ ਤਾਂ ਉਹੀ ਕੰਬਾਈਨ ਵਾਲਿਆਂ ਦਾ ਯਾਰ, ਉਹੀ ਫਾਇਦਾ ਲਾਉਣ ਦਾ।
ਮੈਂ ਕਿਹਾ ਮੈਂ ਇਹ ਤੋਂ ਕੀ ਕਰਾਉਣਾ
ਇੱਕ ਡੇਢ ਮਹੀਨਾ ਚ ਕੰਬਾਈਨਾਂ ਚੱਲਣੀਆਂ, ਉਹੀ ਉਹਦਾ।
ਵੀਰੇ, ਲੜਾਈ ਬੰਦ ਆ ਯਾਰ NINDER ਵੀਰੇ, ਲੜਾਈ ਬੰਦ ਹੋ ਗਈ। ਕਿਸੇ ਨੂੰ ਕਹਿਣ ਦੀ ਲੋੜ ਹੈ ਆਪਸਦਾਰੀ 'ਚ ਬੰਦਾ ਅਗਲਾ ਸ਼ਰਮ ਮਹਿਸੂਸ ਕਰ ਲੈਂਦਾ ਆਪਾਂ ਵੀ ਯਾਰ ਇਸ ਬੰਦੇ ਨੂੰ ਕੀ ਪੁੱਛਾਂਗੇ।
ਹਾਂ ਹਾਂ, ਸਹੀ ਗੱਲ ਆ। ਮੈਂ ਹੂੰ ਹੂੰ
ਉਹ ਜਿਵੇਂ ਕਹਿ ਲਓ ਵੀ ਆਪਾਂ ਕਿਸੇ ਕੰਪਨੀ 'ਚ ਜਾਂ ਕਿਸੇ ਦੁਕਾਨ ਤੇ ਜਾਂਦੇ ਆ, ਉਹ ਆਪਾਂ ਨੂੰ ਕਹਿੰਦੇ ਵੀ ਤੁਸੀਂ ਕੈਮਰੇ ਦੀ ਨਿਗਰਾਨੀ 'ਚੋਂ ਬੰਦਾ ਗੁਰੇਜ਼ ਕਰਦਾ ਮਾੜੀ ਜਿਹੀ ਗੱਲ ਦਾ ਵੀ ਆਪਾਂ ਵੀ ਯਾਰ ਕੀ ਝੂਠ ਬੋਲਾਂਗੇ।
ਹੂੰ ਹਾਂ, ਲਿਖਿਆ ਹੁੰਦਾ ਵੀ ਯਾਰ ਡਰ ਲੱਗਦਾ ਉਹਨੂੰ ਵੀ ਯਾਰ ਕੈਮਰੇ ਦੀ ਨਿਗਰਾਨੀ ਜਾਵਾਂ। ਹਾਂ,
ਉਸ ਮੇਰੇ ਵੀਰ ਦਾ ਮਤਲਬ ਪੰਜਾਬ ਵਾਲੇ ਐ ਵੀ ਸੋਚ ਲੈਣਗੇ ਯਾਰ ਵੀ ਨਾ ਨਾ ਯਾਰ ਇਹਦੇ ਲੱਗਿਆ ਹੋਇਆ ਵੀ ਕੀ ਝੂਠ ਬੋਲੋਗੇ, ਦੋ ਕਨਾਲਾਂ ਦਾ ਛੱਡ ਪਰਾਂ ਸੱਚੇ ਬੋਲ ਲਓ ਯਾਰ।
ਸਹੀ ਸਹੀ ਗੱਲ।
ਮਤਲਬ ਇਹ ਚੀਜ਼ ਦਾ ਫਰਕ ਪੈਂਦਾ ਜਾਂਦਾ। ਬਾਕੀ ਚਲੋ ਸਾਰੇ ਨਹੀਂ ਝੂਠ ਬੋਲਣ ਵਾਲੇ ਹੁੰਦੇ ਸਾਰੇ ਵੀਰ, ਮੈਂ ਕਹਿੰਦਾ, ਪਰ ਇਕਸਾਰ ਨਹੀਂ, ਇਹ ਤਾਂ ਬਹੁਤ ਵਧੀਆ, ਬਹੁਤ ਵਿੱਚ ਵਧੀਆ ਬਣੇ ਬੰਦੇ ਵੀ, ਪਰ ਲੇਕਿਨ ਸਾਰੇ ਆਪਾਂ ਕਹਿ ਨਹੀਂ ਸਕਦੇ, ਪਰ ਬਾਹਰ ਲਈ ਇਹਨਾਂ ਦੀ ਬਹੁਤ ਵੱਡਾ ਵਰਦਾਨ ਹੈ।
ਹਾਂ ਫਿਰ ਹਾਂ, ਇਹ ਤਾਂ ਹੈ। ਨਹੀਂ ਨਹੀਂ, ਪੰਜੇ ਉਂਗਲਾਂ ਇੱਕ ਸਾਰ ਨਹੀਂ ਹੈਗੀਆਂ ਵੀਰੇ, ਛੋਟੀਆਂ ਬੜੀਆਂ ਵੀ ਆ। ਹੂੰ ਹੂੰ ਬਾਹਰੇ ਫਾਇਦਾ ਹੋਣਾ ਬਾਈ ਇਹਦਾ।
ਬਾਹਰ ਬੜਾ ਝੂਠ ਸੀ, ਪੰਜਾਬ ਨੂੰ ਛੱਡ, ਕਿਉਂਕਿ ਉਹ ਜਦੋਂ ਦਸ ਵਿੱਘੇ ਨੂੰ ਤਿੰਨ ਵਿੱਘੇ ਕਹਿੰਦੇ ਨੇ ਬਾਹਰ, ਕੀ ਕਰਾਂਗੇ ਉਹਨਾਂ ਦਾ।
ਹਾਂ, ਕਹਿੰਦੇ ਆ ਵੀਰੇ ਉਹ ਤੱਕਾ ਯਾਰ ਉਹਨਾਂ ਦਾ ਤਾਂ, ਉਹ ਤਾਂ ਕਹਿੰਦੇ ਇੰਨੇ ਇੰਨੇ 'ਚ ਵੜਦੇ ਆ ਅਸੀਂ।
ਹਾਂ, ਉਹਨਾਂ ਨੇ ਫਿਰ ਜਦੋਂ ਨਾ ਤੁਸੀਂ ਪਤਾ ਵੀ ਕਰ ਲਿਆ ਬਾਈ ਠੇਕਾ ਕਰ ਲਓ, ਮਤਲਬ ਉੱਥੇ ਫਿਰ ਯਾਰ ਥੋੜ੍ਹਾ ਆਪਾਂ ਨੂੰ ਮੈਂ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗਾ ਜੀ ਆਪਾਂ ਵਿੱਘੇ ਕਿੰਨੇ ਵੱਢ ਰਹੇ, ਮੇਨ ਗੱਲ ਮਿਲੇ।
ਹਾਂ ਹੂੰ ਆਹ ਸ਼ਾਮ ਨੂੰ ਕਾਪੀ ਦਾ ਮਿਲੇ ਜਿਵੇਂ ਹੁਣ ਮੰਨ ਲਾ ਕੱਪ।
ਇੱਕ ਇਹਦੇ ਵਿੱਚ ਤੁਸੀਂ ਇਹ ਲਾ ਲਓ ਵੀ ਤੁਸੀਂ ਜੇ ਤੁਹਾਡੀ ਕਾਪੀ ਵੀ ਗਿਰਦੀ ਹੈ, ਰੱਬ ਨਾ ਕਰੇ ਕਈ ਵਾਰ ਤੁਹਾਡੀ ਜੇਬ ਦੇ ਵਿੱਚੋਂ ਪਾਕਟ ਦੇ ਵਿੱਚੋਂ ਕਾਪੀ ਗਿਰ ਗਈ, ਜਿੱਥੇ ਜਿੱਥੇ ਮਸ਼ੀਨ ਚੱਲੀ ਹੈ ਇੱਕ ਸਾਲ ਦਾ ਰਿਕਾਰਡ ਤੁਹਾਨੂੰ ਮਿਲ ਜਾਣਾ ਇੱਕ
ਹੂੰ ਹੂੰ ਇੱਕ ਸਾਲ ਦਾ ਫੇਰ ਇਹ ਕਿੰਨਾ ਫਾਇਦਾ ਹੋ ਗਿਆ।
ਤੁਹਾਨੂੰ ਇੱਕ ਸਾਲ ਦਾ, ਜਿੰਨਾ ਚਿਰ ਇਹਦਾ ਰੀਚਾਰਜ ਤੁਸੀਂ ਕਰਵਾਇਆ ਨਾ, ਇੱਕ ਸਾਲ ਦਾ ਰੀਚਾਰਜ ਹੁੰਦਾ, ਇੱਕ ਸਾਲ ਤੁਹਾਡੇ ਲਵੇ ਇਸ ਚੀਜ਼ ਦੀ ਸਟੋਰਿੰਗ ਤੁਹਾਡੀ ਫੋਨ ਦੇ ਵਿੱਚ ਹੈ।
ਹੂੰ ਹੂੰ ਠੀਕ ਆ।
ਕੱਲੇ ਕੱਲੇ ਖੇਤ ਨੂੰ ਦੱਸ ਸਕਦੇ ਵੀ ਕਿੱਥੇ ਵੱਢਿਆ, ਕਿੰਨੇ ਕਿੱਲੇ ਵੱਢਿਆ, ਇੱਕ ਸਾਲ ਦਾ ਰੀਚਾਰਜ ਵਿੱਚ।
ਅੱਛਾ, ਇੱਕ ਇੱਕ ਸਾਲ ਦਾ ਰੀਚਾਰਜ ਹੈ ਇਹਦਾ ਤੁਸੀਂ ਦਿੰਦੇ ਜਿਹੜਾ ਨਾਲ। ਠੀਕ ਆ। ਸਿਮ ਜਿਹੜੀ ਮਰਜ਼ੀ ਕੰਪਨੀ ਦੇ ਲੈ ਸਕੇ ਇੱਕੋ,
ਬਿਲਕੁਲ ਤੁਹਾਨੂੰ ਨਹੀਂ ਐ ਹੁੰਦਾ ਸਰ। ਦੇਖੋ ਸਿਮ ਦਾ ਇਹ ਹੁੰਦਾ ਵੀ ਕਈ ਜਗ੍ਹਾ ਤੇ ਕਿਸ ਚੀਜ਼ ਦੀ ਰੇਂਜ ਵੱਧ ਘੱਟ ਹੁੰਦੀ ਹੈ, ਪਰ ਜਿਵੇਂ ਜ਼ਿਆਦਾਤਰ ਏਅਰਟੈਲ ਸਪੋਰਟ ਕਰਦੇ ਆ, ਏਅਰਟੈਲ ਨੂੰ ਮਾੜਾ ਵਧੀਆ ਮੰਨਿਆ ਗਿਆ ਕਿਉਂਕਿ ਹਰ ਇੱਕ ਜਗ੍ਹਾ ਤੇ ਹੁੰਦਾ, ਮਤਲਬ ਏਅਰਟੈਲ ਦਾ ਨੈਟਵਰਕ ਅਸੀਂ ਉਹਦੇ ਕਰਕੇ ਆਪਾਂ ਨੇ ਏਅਰਟੈਲ ਹੀ ਪਾਇਆ।
ਜਿਵੇਂ ਹੁਣ ਆਪਾਂ ਏਅਰਟੈਲ ਦਾ ਵਧੀਆ ਨੈਟਵਰਕ ਆ। ਠੀਕ ਆ। ਫਿਰ ਬਾਈ ਜਿਵੇਂ ਹੁਣ ਡੈਸ਼ਬੋਰਡ ਦੇ ਵਿੱਚ ਤਾਰ ਹੁੰਦੀ ਹੈ, ਤਾਰ ਫਿਰ ਸਪੈਸ਼ਲ ਪਾ ਰਹੇ ਹੋ ਤੁਸੀਂ ਤਾਂ?
ਬਾਕੀ ਕੋਈ ਨਹੀਂ, ਆਪਾਂ ਨੇ ਕੋਈ ਰਾਹ 'ਚ ਤੋੜ ਮਰੋੜ ਨਹੀਂ ਕਰਦੇ। ਈ ਸਿਮ ਵਾਲੀ ਇੰਜਨ ਨੇ ਅੱਜ ਤੁਹਾਨੂੰ ਪਤਾ ਕੋਈ ਮਾੜਾ ਜਿਹਾ ਵੀ ਜੋੜ ਨਹੀਂ ਪਾਉਂਦੇ।
ਹੂੰ
NINDER ਵੀਰੇ ਤੇਰੀ ਮਸ਼ੀਨ ਦੇ ਉੱਤੇ ਮਾੜਾ ਜਿਹਾ ਵੀ ਜੇ ਕਿਤੇ ਜੋੜ ਹੋ ਗਿਆ, ਉਹ ਜਿਹੜਾ ਤਹਾਂ ਬੈਠਿਆ ਨਾ ਉਹਨੇ ਦਿਮਾਗ ਹੱਲ ਜਾਣਾ, ਉਹਦਾ ਚੱਲਣਾ ਨਹੀਂ ਮੁੜ ਕੇ।
ਹੂੰ
ਮੈਂ ਕਿਹਾ ਜੀ ਕੋਈ ਨਹੀਂ, ਚਾਰ ਪੰਜ ਮੀਟਰ ਤਾਰ ਹੀ ਵੱਧ ਲੱਗਣੀ ਹੈ, ਆਪਾਂ ਸਪੈਸ਼ਲ ਤਾਰ ਲੈ ਕੇ ਆਏ, ਕੋਈ ਐ ਨਹੀਂ ਵੀ ਲੋਡ ਨਹੀਂ ਹੈਗਾ ਯਾਰ, ਪੂਰੀ ਇੱਕ ਐਮ ਐਮ ਦੀ ਹੈਵੀ ਤਾਰ ਲੈ ਕੇ ਆਏ ਆਪਾਂ।
ਹਾਂ, ਆਹ ਕੰਪਨੀ ਨੇ ਗ੍ਰਿਪ ਜਿਹਾ ਕੱਢਿਆ ਹੋਇਆ ਤਾਂ ਪਹਿਲਾਂ ਹੀ ਹੈ ਨਾ, ਬਾਰਾਂ ਵੋਲਟ ਵਾਸਤੇ ਪਹਿਲਾਂ ਹੀ ਗ੍ਰਿਪ ਕੱਢ ਕੇ ਦਿੱਤਾ ਉਹਨਾਂ ਨੇ।
ਹਾਂ ਹਾਂ ਮਤਲਬ ਕੱਢ ਸਕਦਾ ਤੇ ਹਾਂ ਇੱਥੋਂ ਹੀ ਆਪਾਂ ਸਿੱਧਾ ਇਹਨੂੰ ਇੰਸਟਾਲ ਕਰ ਰਹੇ ਹਾਂ ਵੀ ਕੱਲ ਨੂੰ ਜਦੋਂ ਵੀ ਇਹ ਤੁਸੀਂ ਮਤਲਬ ਕਈ ਵਾਰ ਜਿਵੇਂ ਮੰਨ ਲਓ ਆਪਾਂ ਇਹ ਪਿਛਲੀ ਵਾਰ ਵੀ ਵੀਡੀਓ 'ਚ ਆਪਾਂ ਨੇ ਗੱਲ ਕਰੀ ਸੀ, ਵੀ ਜੇ ਬੈਟਰੀ ਚੋਰੀ ਕਰਦਾ ਕੋਈ ਬੰਦਾ, ਜਦੋਂ ਆਹ ਜੋੜ ਕਨੈਕਸ਼ਨ ਤੁਸੀਂ ਕੱਟਤਾ, ਜਦੋਂ ਬੈਟਰੀ ਕਈ ਵਾਰ ਜੇ ਕਿਤੇ ਮਸ਼ੀਨ ਚੋਰੀ ਹੋ ਗਈ, ਕਿਤੇ ਬਾਹਰ ਜਾ ਕੇ ਬੈਟਰੀ ਡਾਊਨ ਬੈਟਰੀ ਲਾ ਸਕਦਾ ਬੰਦਾ।
ਹੂੰ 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 ਹਾਂ ਹਾਂ ਹਾਂ
ਬੈਟਰੀ ਲਾਉਣ ਤੋਂ ਬਾਅਦ ਵੀ ਉਹ ਰੀਚਾਰਜ ਰਹਿੰਦਾ ਉਹ, ਮੰਨ ਕੇ ਤੁਸੀਂ ਐਂ ਲਾ ਲਓ ਵੀ ਦੋ ਦਿਨ ਲਈ ਉਹ ਵੈਲਿਡ ਹੈ, ਦੋ ਦਿਨ ਵੈਲਿਡ, ਦੋ ਦਿਨ ਵੈਲਿਡ ਪਾਵਰ ਬੈਂਕ ਬਸ।
ਦੋ ਦੋ ਦਿਨ ਚੱਲਦਾ, ਬੈਟਰੀਆਂ ਤੋਂ ਬਿਨਾਂ ਵੀ ਦੋ ਦਿਨ ਚੱਲਦਾ। ਪਾਵਰ ਬੈਂਕ ਆ ਉਹਦੀ ਦੋ ਦਿਨ ਦੀ ਬੈ ਬੈਕਅਪ ਆ ਦੋ ਦਿਨ ਦਾ।
ਉਹ ਜਦੋਂ ਫੀ ਜਦੋਂ ਪੰਜਾਹ ਪਰਸੈਂਟ ਰਹਿ ਗਈ ਉਹਦੀ, ਤਾਂ ਉਹਨੇ ਵੀਰੇ ਮੈਸੇਜ ਕਰ ਦੇਣਾ ਵੀ ਮੈਨੂੰ ਤੁਸੀਂ ਲੱਭ ਲਓ, ਮੈਂ ਕਿੱਥੇ ਆ ਇਸ ਟਾਈਮ।
ਹੂੰ ਵੀ ਛੇਤੀ ਫੜ ਲਓ, ਨਹੀਂ ਮੈਂ
ਚਲੋ ਤੁਸੀਂ ਪੰਜਾਹ ਪਰਸੈਂਟ। ਇੱਕ ਹੋਰ ਹੈ ਯਾਰ, ਇੱਦਾਂ ਦੇਖੋ ਸਮਾਂ ਨਿੰਦਰ ਬਾਈ ਤੁਹਾਨੂੰ ਪਤਾ ਹੀ ਕਿਹਾ ਜਾ ਰਿਹਾ ਯਾਰ, ਆਪਾਂ ਕਿਸੇ ਨੂੰ ਕਹਿਣਾ ਨਹੀਂ ਚਾਹੁੰਦੇ, ਵਕਤ ਉਹ ਰਹੀਆਂ ਨਹੀਂ।
ਸਹੀ ਗੱਲ ਆ ਯਾਰ, ਉਹ ਚੀਜ਼ਾਂ ਤਾਂ ਚਲੋ, ਉਹ ਚੀਜ਼ ਤਾਂ ਆਪਾਂ ਉਹ ਸੇਫਟੀ ਆ ਚਲੋ। ਸਭ ਤੋਂ ਬੜੀ ਪ੍ਰੋਬਲਮ ਤਾਂ ਆਹ ਤੀ ਜਿਹੜੀ ਆਪਾਂ ਮੇਨ ਪਹਿਲਾਂ ਗੱਲ ਕਰ ਚੁੱਕੇ ਆ।
ਆਪਾਂ ਇਹਨੂੰ ਦੋ ਸੀਨ ਦੇ ਮਤਲਬ ਦੋ ਅੱਜ ਸਾਲ ਹੋ ਗਏ ਇਸ ਗੱਲਾਂ ਨੂੰ, ਅਸੀਂ ਚੀਜ਼ ਤੇ ਕੰਮ ਕਰ ਰਹੇ ਸੀ ਨਾ ਬਹੁਤ, ਮਤਲਬ ਸਾਨੂੰ ਕਹਿੰਦੇ ਵੀ ਚਾਈਨਾ ਵਗ ਜਾਓ, ਮੈਂ ਕਿਹਾ ਯਾਰ ਚਾਈਨਾ ਨਹੀਂ ਅਸੀਂ ਜਾ ਸਕਦੇ, ਸਾਡੇ ਲਈ ਚਾਈਨਾ ਲਈ ਸਾਡੇ ਲਈ ਟਾਈਮ ਨਹੀਂ ਹੈਗਾ।
ਹੂੰ ਹੂੰ ਹੂੰ
ਤੁਸੀਂ ਕੋਈ ਐਸਾ ਦਿਓ ਡਿਵਾਈਸ ਬਣਾ ਕੇ ਸਾਨੂੰ। ਇੱਕ ਕੰਪਨੀ ਨਾਲ ਸਾਡਾ ਲਿੰਕ ਹੋਇਆ ਸੀਗਾ ਵੀ ਸਾਨੂੰ ਤਾਂ ਜਿਹੜਾ ਸਾਡੇ ਰਿਕਾਰਡਿੰਗ ਚੱਲੇ, ਤੁਹਾਡੇ ਰਿਕਾਰਡਿੰਗ ਨਹੀਂ ਅਸੀਂ ਚੱਲ ਸਕਦੇ।
ਹੂੰ ਹੂੰ ਹਾਂ, ਤੁਹਾਡਾ ਰਿਕਾਰਡਿੰਗ ਸਾਨੂੰ ਸੂਟ ਨਹੀਂ ਹੋਣਾ।
ਵੀ ਸਾਡੇ ਰਿਕਾਰਡਿੰਗ ਜੇ ਤੁਸੀਂ ਕਰਦੇ ਹੋ ਤਾਂ ਜੀ ਸਦਕੇ ਅਸੀਂ ਚਾਰ ਸੌ ਰੁਪਏ ਵੱਧ ਖਰਚਵਾ ਦੂੰਗਾ ਮੈਂ। ਮੈਨੂੰ ਕੋਈ ਮਤਲਬ ਇਹ ਨਹੀਂ, ਜਿਹੜੇ ਮੇਰੇ ਵੀਰ ਆਪਾਂ ਨੂੰ ਦੇਖ ਰਹੇ ਨੇ ਜਾਂ ਜਿਹੜੇ ਬੰਦੇ ਲਵਾਉਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਨੇ ਲਵਾ ਚੁੱਕੇ ਹੁਣ ਤੱਕ, ਉਹਨਾਂ ਨੂੰ ਦਸ ਰੁਪਏ ਵੱਧ ਦੇਣੇ ਨਹੀਂ ਮਤਲਬ ਉਹ ਕਰਦੇ, ਪਰ ਇਹ ਕੁਆਲਿਟੀ ਬਹੁਤ ਵਧੀਆ ਚਾਹੀਦੀ ਸੀ, ਮੇਨ ਤੀ ਮੇਨ ਕੁਆਲਿਟੀ।
ਹੂੰ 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 ਮੇਨ ਮੇਨ ਤਾਂ ਕੁਆਲਿਟੀ ਆ।
ਦੂਜਾ ਨੰਬਰ ਇਹ ਸੀ ਆ ਬੀਗੇ ਕਰਾਣਾ, ਜੇ ਹੁਣ ਆਮ ਬੰਦਾ ਤਾਂ ਉਹਦੇ ਵਿੱਚੋਂ ਕੱਢ ਨਹੀਂ ਸਕਦੇ।
ਜੇ ਹੁਣ ਮੇਰੀ ਗੱਲ ਸੁਣ, ਨੌ ਦਸ ਹਜ਼ਾਰ ਰੁਪਇਆ ਲਾ ਕੇ ਹੁਣ ਆਪਾਂ ਜੇ ਮੰਨ ਲਾ ਹਰੇਕ ਸੀਜ਼ਨ ਆਪਾਂ ਨੂੰ ਦੂਏ ਸੀਜ਼ਨ ਹੋਰ ਕੋਈ ਐਡਵਾਂਸ ਇਹਦੇ ਉੱਪਰ ਆ ਗਿਆ, ਉਹ ਬਦਲਣੇ ਨਾਲੋਂ ਤਾਂ ਇਹੀ ਹੈ ਵੀ ਇੱਕ ਵਾਰ ਪੈਸੇ ਚੰਗੇ ਲਾ ਲਓ।
ਹਾਂ, ਇਹ 'ਚ ਇਹ ਫਿਊਚਰ ਮੰਨ ਕੇ ਐਂ ਲਓ ਵੀ ਦੋ ਚਾਰ ਸਾਲ ਜਿਹੜੇ ਫੀਚਰ ਨੇ ਉਹ ਨਹੀਂ ਆ ਸਕਦੇ, ਜਿਹੜੇ ਆਪਾਂ ਐਡਵਾਂਸ ਤਕਨੀਕ ਲੈ ਕੇ ਆਏ ਆਪਾਂ, ਉਹ ਨਹੀਂ ਵੀ ਪੁਰਾਣੀ ਚੱਕ ਕੇ ਨਹੀਂ ਲਾਈ।
ਠੀਕ ਆ।
ਬਹੁਤ ਕੰਪਨੀਆਂ, ਆਪਾਂ ਕਹਿੰਦੇ ਨਾਮ ਨਹੀਂ ਲੈਣਾ ਉਹਨਾਂ ਦਾ, ਬਹੁਤ ਕੰਪਨੀਆਂ ਲਾ ਵੀ ਰਹੀਆਂ ਨੇ, ਲੱਗ ਵੀ ਰਹੇ ਨੇ, ਪਰ ਮੈਨੂੰ ਯਕੀਨ ਮੰਨੋ ਜਦੋਂ ਮੈਂ ਇਹ ਲਾਇਆ ਤਾਂ ਮੈਨੂੰ ਇੱਕ ਬੰਦਾ ਮੇਰੇ ਨਾਲ ਹੀ ਇੱਕ ਬਜੇਰ ਭੱਠੇ ਵਾਲਾ ਬੰਦਾ, ਉਹਦਾ ਮੈਂ ਸੌ ਟਰੈਕਟਰ ਆਇਆ, ਮੈਨੂੰ ਕਹਿੰਦਾ ਬਾਈ ਯਾਰ ਮੇਰੇ ਲਾ ਕੇ ਜਾ।
ਹੂੰ ਹੂੰ ਠੀਕ ਆ। ਹੂੰ ਹੂੰ ਹੂੰ
ਮੈਂ ਜੀ ਤੁਹਾਡੇ ਵਾਲਾ ਨਹੀਂ, ਦੂਜੇ ਲੋਟ ਲਾਇਆ ਸਾਡਾ ਤੁਹਾਡਾ ਕਿਲੋਮੀਟਰਾਂ 'ਚ, ਅਸੀਂ ਇਹਨੂੰ ਡਿਵੈਲਪਮੈਂਟ ਕਰਕੇ ਅਸੀਂ ਵਿੱਘੇ 'ਚ ਲਿਆਇਆ ਇਹਨੂੰ, ਅਸੀਂ ਮਤਲਬ ਕਨਾਲਾਂ 'ਚ ਲਿਆਇਆ।
ਇਹ ਕੰਬਾਈਨਾਂ ਵਾਲਾ ਵੀ ਕਿੱਲੇ 'ਚ ਲਿਆ ਏ,
ਕਹਿੰਦਾ ਯਾਰ ਤੁਸੀਂ ਇਹ ਮਹਾਂਵੀਰ ਸਾਨੂੰ ਜਿਹੜੀ ਸਾਡੀ ਰਿਕੁਆਇਰਮੈਂਟ ਆ ਉਹ ਅਸੀਂ ਉਹਦੇ ਹਿਸਾਬ ਨਾਲ ਰਿਕਾਰਡਿੰਗ ਤਿਆਰ ਕਰਵਾਇਆ ਏਰੀਏ 'ਚ
ਵੀ ਅਸੀਂ ਏਰੀਏ 'ਚ ਲਿਆ ਇਹਨੂੰ। ਉਹ ਕਿਲੋਮੀਟਰਾਂ 'ਚ ਤਾਂ ਪਹਿਲਾਂ ਉਦਾਂ ਜਿੱਦਾਂ ਆਪਾਂ ਲਾਇਆ ਨਾ, ਉਹ ਕਿਲੋਮੀਟਰਾਂ 'ਚ ਤਾਂ।
ਉਹ ਕਿਲੋਮੀਟਰ ਉਹਨਾਂ ਉਹਨਾਂ ਫਿਰ ਉਹ ਹੁੰਦਾ ਨਿੰਦਰ ਬਾਈ, ਉਹਨਾਂ ਦਾ ਫਿਰ ਭੱਠੇ ਦਾ ਸਿਸਟਮ ਟਰੈਕਟਰ ਦਾ ਕਿਲੋਮੀਟਰ 'ਚ ਹੁੰਦਾ ਨਾ।
ਹਾਂ, ਟਰੈਕਟਰ ਨੇ ਤਾਂ ਫਿਰ ਰੋਡ ਤੇ ਹੀ ਚੱਲਣਾ।
ਇਹ ਸਾਰੇ ਜਿੰਨੇ ਡਿਵਾਈਸ ਬਣੇ ਨੇ ਉਸ ਰਿਕਾਰਡਿੰਗ ਬਣੇ ਨੇ ਸਾਰੇ, ਆਪਣੇ ਰਿਕਾਰਡਿੰਗ ਦਾ ਆਪਾਂ ਡਿਵੈਲਪਮੈਂਟ ਕਰਾਇਆ ਵਿਚਾਰਾ।
ਹੂੰ ਹੂੰ ਹੂੰ
ਹੁਣ ਐਵੇਂ ਕਹਿ ਦਈਏ ਕੰਪਨੀ ਦੇ ਮੰਨ ਲਓ ਉਹਨਾਂ ਨੇ ਇਹ ਸਾਰਾ ਡਿਵੈਲਪਮੈਂਟ ਆਪਣੇ ਹਿਸਾਬ ਨਾਲ ਕਰਿਆ।
ਸਹੀ ਹੈ।
ਬਾਕੀ ਹੁਣ ਆਪਣੀ ਮਸ਼ੀਨ ਤੇ ਲੱਗ ਰਿਹਾ, ਬਾਈ ਨਿੰਦਰ ਦੀ ਮਸ਼ੀਨ ਤੇ ਆਪਾਂ ਇੰਸਟਾਲ ਕਰਤਾ, ਬਾਕੀ ਤੁਹਾਨੂੰ ਪਤਾ ਹੀ ਹੈ ਇਹਦੀ ਰਿਪੋਰਟ ਤੁਹਾਨੂੰ ਮਿਲ ਜਾਣੀ ਹੈ।
ਹਾਂ, ਔਰ ਰਿਪੋਰਟ ਦੇਈ ਜਾਵਾਂਗੇ ਕਿੱਦਾਂ ਹਨਾ।
ਬਾਕੀ ਮੈਨੂੰ ਫੋਨ ਕਰਨ ਦੀ ਲੋੜ ਨਹੀਂ, ਤੁਸੀਂ ਬਾਈ ਨੂੰ ਪੁੱਛ ਸਕਦੇ ਹੋ।
ਨਹੀਂ
ਬਾਕੀ ਵੀਰ ਨਿੰਦਰ ਆਪਾਂ ਨੇ ਕੋਈ ਕੰਮ ਅੱਜ ਤੱਕ ਮਾੜਾ ਕਰਿਆ ਨਹੀਂ, ਨਾ ਕਰਨਾ ਨਾ ਕਰਨਾ ਨਾ ਕੰਪਲੇਂਟ ਕੋਈ ਆਉਣ ਦੇ।
ਨਹੀਂ ਨਹੀਂ ਬਾਈ, ਕਦੇ ਵੀ ਕੰਪਲੇਂਟ ਨਹੀਂ ਆਈ ਕੋਈ। ਹੂੰ ਆਉਣੀ ਆਉਂਦੀ ਵੀ ਨਹੀਂ ਵੀਰੇ, ਕਦੇ ਵੀ ਨਹੀਂ ਆਈ।
ਹਾਂ, ਆਪਾਂ ਦੇਖੋ ਉਦੋਂ ਤੱਕ ਆਪਾਂ ਨੇ ਇਹ ਚੀਜ਼ ਨੂੰ ਉਜਾਗਰ ਨਹੀਂ ਕਰਿਆ ਜਿੰਨੇ ਚਿਰ ਮੇਰਾ ਮਨ ਨਹੀਂ, ਮੈਂ ਕਿਹਾ ਵੀ ਜਦੋਂ ਤੱਕ ਮਨ ਨਹੀਂ ਮੇਰੇ ਸਮਝ ਨਹੀਂ ਆਉਂਦਾ।
ਹੂੰ
ਹੁਣ ਉਦੋਂ ਮੈਨੂੰ ਉਹਨੇ ਰਿਪੋਰਟ ਭੇਜੀ, ਆਪਾਂ ਨੇ ਇਹ ਮੈਂਸ਼ਨ ਕਰ ਦਾਂਗੇ ਇਹਨਾਂ ਨਾਲ ਬਾਈਆਂ ਦੇ ਵੀ ਜਿਹੜੇ ਬੰਦਾ ਦੇਖ ਰਿਹਾ ਆਪਾਂ ਨੂੰ, ਆਪਾਂ ਇਸ ਐਡੀ ਨਾਲ ਮੈਂਸ਼ਨ ਕਰ ਦਾਂਗੇ ਵੀ ਜਿਹੜੀ ਚੀਜ਼ ਆਪਾਂ ਨੇ ਉਹਦੇ ਉੱਪਰ ਦੱਸਤਾ ਵੀ ਇਹਨੂੰ ਆਹ ਬਟਨ ਖੋਲ ਕੇ ਆਪਾਂ ਤੁਸੀਂ ਐਂ ਕਰ ਲਓ, ਆਮ ਬੰਦਾ ਵੀ ਇਹਨੂੰ ਚਲਾ ਲਓ ਮਤਲਬ।
ਹੂੰ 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 ਹਾਂ, ਕਰ ਦਾਂਗੇ। ਹੂੰ ਚਲਾ ਸਕਦਾ ਆਪਣੇ ਕੋਲ, ਮੇਰੇ ਕੋਲ ਵੀ ਹੈਗੀ ਆ ਵੀਡੀਓ, ਮੈਂ ਲਾ ਦੂੰਗਾ ਬਾਈ ਜ਼ਰੂਰ ਵੀਡੀਓ ਹੈ ਨਾ ਵਿੱਚ, ਉਹ ਜੋ ਵੀ ਇਹਦੇ ਫੀਚਰ ਆ ਸਾਰੇ ਉਹ ਇਹ ਉਹ ਵੀਡੀਓ ਦੇ ਵਿੱਚ ਤੁਹਾਨੂੰ ਸਮਝਾਏ ਜਾਣਗੇ, ਤੁਹਾਨੂੰ ਕਿਸੇ ਦਾ ਪੁੱਛਣ ਦੀ ਵੀ ਲੋੜ ਨਹੀਂ ਕਿਸੇ ਤੋਂ।
ਹਾਂ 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 ਵੀ ਉਹ ਲਾ ਦੇਵੇ ਲੋੜ, ਤੁਸੀਂ ਆਪਦੇ ਆਪ ਕੱਢ ਸਕਦੇ ਹੋ, ਬਾਕੀ ਕੋਈ ਦਿੱਕਤ ਨਹੀਂ ਮੇਰਾ ਵੀਰ।
ਹਾਂ
ਤੇ ਜੋ ਮੇਰੇ ਵੀਰ ਲਵਾਉਣਾ ਚਾਹੁੰਦੇ ਨੇ ਬਾਈ ਦਾ ਨੰਬਰ ਵੀ ਤੁਹਾਡੇ ਲਵੇ ਚੱਲ ਰਿਹਾ।
ਨਹੀਂ, ਮੇਰਾ ਤਾਂ ਮੈਂ ਤਾਂ ਮੈਂ ਨਹੀਂ, ਮੈਂ ਇੱਕ ਨੰਬਰ ਦਿੰਦਾ ਇਹਨਾਂ ਦੇ ਹੈੱਡਕੁਆਟਰ ਦਾ, ਬਾਈ ਮਨਿੰਦਰ ਦਾ ਨੰਬਰ ਦਿੰਦਾ।
ਸਾ ਉਹ ਜਰੀਆ ਦਾ ਤੁਹਾਡੇ ਹੀ ਆ ਜੇ ਦੋ ਫੋਨ ਸੁਣ ਲੇਗਾ।
ਉਹ ਨੰਬਰ 'ਤੇ ਤੁਸੀਂ ਹੈ ਨਾ ਕਨੈਕਟ ਕਰਨਾ।
ਹਾਂ ਬਾਈ ਮੇਰੇ ਵੀਰ ਨੂੰ ਕਰਵਾ ਲਿਓ।
ਕੋਈ ਵੀ ਚੀਜ਼ ਤੁਸੀਂ ਐਮ ਐਸ ਐਨ ਦਿਆਲਪੁਰੀਆਂ ਤੋਂ ਲਗਵਾਉਣੀ ਆ ਤਾਂ ਮੇਨ ਹੈੱਡਕੁਆਟਰ 'ਚ ਉਹ ਨੰਬਰ ਉਹ 'ਤੇ ਤੁਸੀਂ ਕਰਕੇ ਕਾਲ।
ਤਿੰਨ ਸਾਡੀ ਬ੍ਰਾਂਚ ਦੇ ਵਿੱਚ ਮੋਹਾਲੀ ਸਾਡੀ ਬੁਕਿੰਗ ਹੁੰਦੀ ਹੈ ਵੀਰ ਮੇਰੇ, ਉੱਥੋਂ ਤੁਸੀਂ ਲਗਵਾ ਸਕਦੇ ਹੋ।
ਹਾਂ, ਮੋਹਾਲੀ ਬ੍ਰਾਂਚ ਹੈ ਇਹਨਾਂ ਦੀ, ਵਰਕਸ਼ਾਪ ਦਿਆਲਪੁਰਾ।
ਹਾਂਜੀ ਹਾਂਜੀ,
ਇਹ ਪ੍ਰਵੀਨ ਬਾਈ, ਇਹਦੀ ਵਰਕਸ਼ਾਪ ਉਹ ਖੜੀ ਆ, ਉਹ ਖੜੀ ਆ ਬਲੈਰੋ।
ਅਸੀਂ ਉਹ ਵਰਕਸ਼ਾਪ 'ਚ ਮੇਰਾ ਵੀਰ। ਬਾਕੀ ਕੋਈ ਨਹੀਂ ਵੀਰ, ਮਿਲਦੇ ਆ ਨੈਕਸਟ ਵਾਲੀ ਵੀਡੀਓ 'ਚ, ਕੋਈ ਦਿੱਕਤ ਆਉਂਦੀ ਹੈ ਤੇ ਤੁਹਾਨੂੰ ਦਿਖਾ ਦਾਂਗੇ ਆਪਾਂ।
ਹਾਂ, ਕਰ ਲਈਏ ਕਰ ਲਈਏ ਮਾੜਾ ਜਿਹਾ ਚੈੱਕ ਲਾਉਂਦੇ ਆ, ਲਾ ਕੇ ਹੈ ਨਾ ਤੁਹਾਨੂੰ A to Z ਇਹਦਾ ਪ੍ਰੋਸੈਸ ਆ ਜਿਹੜਾ ਉਹ ਵੀ ਦਿਖਾਵਾਂਗੇ।
ਹੂੰ ਹੂੰ ਤੁਹਾਨੂੰ ਸਮਝਾ ਦਾਂਗੇ ਆਪਾਂ।
ਬਾਈ ਚਾਰ ਲਾਉਣੇ ਆ ਹੁਣ ਤਾਂ ਅੱਜ, ਇਹ ਦੋ ਤਾਂ ਹੀ ਹੋ ਗਏ, ਦੋ ਹੋਰ ਲਾਉਣੇ ਆ।
ਮਹਾਰਾਜ ਕੋਈ ਚੱਕਰ ਨਹੀਂ, ਹੁਕਮ ਕਰੋ। ਅਸਲ ਇਹ ਟ੍ਰਾਇਲ ਸੀ ਮੇਰਾ, ਮਤਲਬ ਇਕੱਠੇ ਆਰਡਰ ਕਰਤੇ।
ਹੂੰ
ਮੈਂ ਕਿਹਾ ਵੀ ਭਰਮਾਰ ਆਉਣੀ ਹੁਣ ਬਾਈਆਂ ਦੀ, ਹੁਕਮ ਕਰੋ ਜਿੰਨੇ ਵੀ ਮੇਰਾ ਵੀਰ ਕੋਈ ਕਹਿੰਦਾ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ, ਚੱਕਦਾ ਹੁਣ ਆਪਾਂ ਨੂੰ।
ਵੀ ਚੱਕ ਦੋ ਹੁਣ, ਚੱਲ ਆ।
ਹੁਣ ਹੁਣ ਸ਼ੋਰ ਹੋ ਗਿਆ ਆਪਾਂ।
ਹਾਂ, ਲਾ ਦੇ ਹੁਣ।
ਠੀਕ ਹੈ ਵੀਰ ਮੇਰੇ।
ਹਾਂ ਹਾਂ, ਬਾਕੀ ਆਹ ਛੋਟਾ ਜਿਹਾ ਪੁਰਜਾ ਜਿਹੜਾ ਲੱਗਣਾ ਹੈ ਨਾ ਬਾਈ, ਕੋਈ ਬਹੁਤਾ ਬੜਾ ਪੁਰਜਾ ਨਹੀਂ ਹੈਗਾ, ਇੰਨਾ ਕੁ ਪੁਰਜਾ ਹੈ ਨਾ ਮਸ਼ੀਨ ਦੇ ਵਿੱਚ ਆਪਾਂ ਜਿੱਥੇ ਮਰਜ਼ੀ ਲੁਕੋ ਕੇ ਇਹਨੂੰ ਰੱਖ ਸਕਦੇ ਹਾਂ ਹਨਾ, ਵੀ ਕੋਈ ਐ ਨਹੀਂ ਵੀ ਬਹੁਤਾ ਲੰਬਾ ਚੌੜਾ ਸਿਸਟਮ ਨਹੀਂ ਹੈਗਾ। ਆਹ ਹੈ ਬਸ ਇੱਕ ਜੀ ਪੀ ਐਸ ਇਹਨੂੰ ਕਿਹਾ ਜਾਂਦਾ। ਆਹ ਇਹਦਾ ਜਿਹੜਾ ਈ ਐਮ ਆਈ ਨੰਬਰ ਆ ਸਭ ਹੈ ਨਾ, ਇਹਦੇ 'ਤੇ ਸਿੰਮ ਪੈਣੀ ਆ ਇਹਦੇ ਵਿੱਚ। ਇਹਦਾ ਵੀ ਨਹੀਂ ਜੀ ਪੀ ਐਸ ਹੁੰਦੇ ਆ ਨਾ ਲੱਗਦੇ ਆ, ਆਪਾਂ ਇਹ ਨਹੀਂ ਕਹਿੰਦੇ ਵੀ ਜੀ ਪੀ ਐਸ ਇਹੀ ਬਾਈ ਉਹ ਨਹੀਂ ਲਾਉਣ ਲੱਗੇ ਆ, ਪਰ ਇਹਦੇ ਵਿੱਚ ਜਿਹੜੇ ਫਿਊਚਰ ਆ ਨਾ, ਇਹ ਚੀਜ਼ ਦੇ ਵਿੱਚ ਵੀ ਬੈਟਰੀ ਪਾਈ ਗਈ ਹੈ ਇੱਕ। ਜਦੋਂ ਆਪਣੀ ਚੀਜ਼ ਕੋਈ ਸਭ ਤੋਂ ਪਹਿਲਾਂ ਚੀਜ਼ ਚੋਰੀ ਹੁੰਦੀ ਆ ਨਾ, ਤਾਂ ਅਗਲਾ ਬੈਟਰੀ ਤਾਰੂ। ਅੱਜ ਕੱਲ੍ਹ ਸਿਸਟਮ ਆ ਜਿਹੜਾ ਨਾ, ਚਲੋ ਜੇ ਆਪਾਂ ਐਡਵਾਂਸ ਹੁੰਦੇ ਜਾਂਦੇ ਆ ਚੀਜ਼ਾਂ ਰੱਖਣ ਵਾਲੇ, ਤਾਂ ਚੀਜ਼ਾਂ ਚੱਕਣ ਵਾਲੇ ਵੀ ਐਡਵਾਂਸ ਹੁੰਦੇ ਜਾਂਦੇ ਆ। ਉਹਨਾਂ ਨੂੰ ਵੀ ਹਰੇਕ ਚੀਜ਼ ਦਾ ਪਤਾ ਹੈ ਨਾ ਵੀ ਇਹਦੇ ਵਿੱਚ ਜੀ ਪੀ ਐਸ ਹੋਊ। ਜੀ ਪੀ ਐਸ ਉਹਨਾਂ ਨੂੰ ਇਹ ਵੀ ਪਤਾ ਹੁੰਦਾ ਵੀ ਕਿੱਥੇ ਆ। ਸਭ ਤੋਂ ਪਹਿਲਾਂ ਕੋਸ਼ਿਸ਼ ਅਗਲਾ ਜੀ ਪੀ ਐਸ ਦੀ ਬੈਟਰੀ ਹੈ ਜਿਹੜੀ ਆਪਣੀ ਹੈ ਨਾ ਚੀਜ਼ 'ਤੇ ਰੱਖੀ, ਉਹ ਤਾਰੂਗਾ। ਉਹ ਤਾਰਨੇ ਤੋਂ ਬਾਅਦ ਵੀ ਇਹ ਜਿਹੜੀ ਦੋ ਦਿਨ ਦਾ ਤੁਹਾਨੂੰ ਹੈ ਨਾ ਰਿਕਵਰੀ ਆ ਪੂਰੀ ਕਰੂਗਾ ਵੀ ਤੁਹਾਡੀ ਮਸ਼ੀਨ ਕਿੱਥੇ ਆ ਕਿੱਥੇ ਨਹੀਂ ਹੈ ਨਾ, ਬੈਟਰੀ ਉਤਰਨ ਤੋਂ ਬਾਅਦ ਵੀ। ਔਰ ਉਹ ਤੋਂ ਬਾਅਦ ਜਦ ਇਹ ਪੰਜਾਹ ਪਰਸੈਂਟ ਇਹਦੀ ਬੈਟਰੀ ਰਹਿ ਗਈ, ਫੇਰ ਤੁਹਾਨੂੰ ਇਹ ਅਲਾਰਮ ਆ ਜਿਹੜਾ ਨਾ ਦਊਗਾ, ਇੱਕ ਮੈਸੇਜ ਰਾਹੀਂ ਦਊਗਾ ਵੀ ਪੰਜਾਹ ਪਰਸੈਂਟ ਬੈਟਰੀ ਰਹਿ ਗਈ, ਛੇਤੀ ਕਰੋ ਥੋੜ੍ਹਾ ਜਿਹਾ ਹੁਣ ਵੀ ਫਾਸਟ ਹੋ ਜਾਓ ਹੁਣ ਲੱਭਣ 'ਚ ਮੈਨੂੰ। ਨਹੀਂ ਵੀ ਪੰਜਾਹ ਪਰਸੈਂਟ ਤੋਂ ਜਾ ਕੇ ਜ਼ੀਰੋ ਹੋ ਗਈ ਹੈ ਨਾ ਬਾਈ, ਜੇ ਇਹੀ ਡੈੱਡ ਹੋ ਗਿਆ ਫਿਰ ਤਾਂ ਤੁਹਾਨੂੰ ਕੀ ਪਤਾ ਲੱਗਣਾ। ਜਾਣੀ ਸਭ ਤੋਂ ਬੜੀ ਚੀਜ਼ ਤਾਂ ਇਹੀ ਇਹਦੇ ਵਿੱਚ ਬੈਟਰੀਆਂ ਤੋਂ ਬਿਨਾਂ ਵੀ ਹੈ ਨਾ ਦੋ ਢਾਈ ਦਿਨ ਦੀ ਜਿਹੜੀ ਕਪੈਸਿਟੀ ਇਹਦੀ ਵੀ ਆਪਣਾ ਕੰਮ ਇਹ ਕਰਦਾ। ਚਲੋ ਬਾਕੀ ਫਿਟਿੰਗ ਕਰ ਰਿਹਾ ਬਾਈ ਪ੍ਰਵੀਨ, ਹੋ ਜਾਣ ਦੋ ਫਿਟਿੰਗ ਤੋਂ ਬਾਅਦ ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇਹਦੇ ਤਾਂ ਲੱਗ ਗਿਆ ਪ੍ਰਵੀਨ ਬਾਈ ਨੇ ਇੱਥੇ ਹੀ ਲਕੋਤਾ ਪੁਰਜਾ ਜਿਹਾ ਪਿਆ ਹੈ ਨਾ ਪ੍ਰਵੀਨ, ਓਕੇ ਹੋ ਗਿਆ ਹੁਣ ਇਹ ਡੈਸ਼ਬੋਰਡ ਦੇ ਵਿੱਚ ਲੱਗ ਗਿਆ।
ਓਕੇ ਹੋ ਗਿਆ ਜੀ।
ਹੁਣ ਸੁੱਖੇ ਬਾਈ ਵਾਲੇ ਤੇ ਲਾਉਣ ਲੱਗਿਆ। ਆਹ ਸੁੱਚ ਜੀ ਲਾਤੀ ਇੱਕ ਮਗਰ, ਇਹ ਵੀ ਤੁਹਾਨੂੰ ਦੱਸੂਗਾ ਵੀ ਕਾਹਤੇ ਲਾਈ ਆ ਇਹ।
ਹੋ ਗਿਆ ਵੀ ਐਕਟੀਵੇਟ?
ਬਸ ਉਹ ਲੱਗ ਰਿਹਾ ਜੀ, ਉਹਦੀ ਆਈਡੀ ਬਣ ਰਹੀ ਉੱਥੇ।
ਲੱਗ ਗਿਆ ਪ੍ਰਵੀਨ ਬਾਈ ਦੇ ਪਰ ਵੀ
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਇੰਸਟਾਲ ਹੋ ਗਿਆ ਜਨਾਬ।
ਕਰਤਾ।
ਹਾਂਜੀ ਹਾਂਜੀ, ਦੇਖੋ ਸਰ, ਆਹ ਦੇਖੋ, ਆਹ ਲੱਗਾ ਸਰ, ਆਹ ਲੱਗਾ ਦੇਖੋ, ਇਹ ਆਹ ਲੱਗਾ।
ਹੂੰ, ਕਿੱਥੇ ਲਾਇਆ ਪੁਰਜਾ ਦਿਖਾਈ? ਅੱਛਾ, ਵਿੱਚੇ ਬੁਲਾਤਾ ਬੈਰਿੰਗ ਦੇ।
ਹਾਂਜੀ, ਮੈਂ ਕਹਿੰਦਾ ਜੀ ਸਰ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਤੇ ਵਿੱਚੇ ਲਾਤਾ ਸਰ ਆਪਾਂ ਨੇ
ਜਿਹੜੀ ਬਾਈ ਸੁੱਚ ਲਾ ਰਹੇ ਆ, ਇਹ ਕਾਹਦੇ ਵਾਸਤੇ ਲਾ ਰਹੇ ਆ?
ਇਹ ਸੁੱਚ। ਮਤਲਬ ਆਪਾਂ ਨੇ ਐਟ ਏ ਟਾਈਮ ਕਈ ਵਾਰ ਨਾ ਮੌਕੇ ਤੇ ਆਪਾਂ ਨੂੰ ਕੋਈ ਬੰਦਾ ਅੜ ਜੇ ਯਾਰ ਵੀ ਮੈਨੂੰ ਤਾਂ ਮੈਂ ਤਾਂ ਹੁਣੇ ਮਿਣ ਕੇ ਦਿਖਾਓ। ਕਈ ਵਾਰ ਆਪਾਂ ਬਾਈ ਹੁਣ ਮੰਨ ਲਓ ਬਾਈ ਦੂਰ ਹੋਵੇ ਕਿਤੇ, ਬੰਦਾ ਮਾਰ ਲਓ।
ਅੱਛਾ, ਮੰਨ ਲਾ ਨਹੀਂ, ਮੰਨ ਲਾ ਹੁਣ ਖੇਤ ਵਾਲਾ ਜੇ ਆਪਣੇ ਪਹਿਲਾਂ ਪਹਿਲਾ ਖੇਤ ਘੇਰਾ ਲਾ ਲਿਆ ਜਾ ਕੇ, ਮੰਨਿਆ ਨਹੀਂ ਵੀ ਮੇਰੇ ਤਾਂ ਘੱਟ ਹੀ ਜਗ੍ਹਾ, ਵੱਧ ਨਹੀਂ ਹੈਗੀ, ਫੇਰ?
ਦੇਖੋ ਮੰਨ ਲਓ ਆਪਾਂ ਰੂਟੀਨ 'ਚ ਮਸ਼ੀਨ ਚੱਲ ਰਹੀ ਹੈ ਆਪਣੀ, ਮੰਨ ਲਓ ਕਿਸੇ ਦੇ ਦਸ ਕਿੱਲੇ ਵੜਤੇ, ਦੋ ਕਿੱਲੇ ਕਿਸੇ ਹੋਰ ਬਾਈ ਦੇ ਆ ਗਏ ਵਿੱਚ, ਤਾਂ ਤੁਸੀਂ ਦਸ ਕਿੱਲੇ ਵਾਲਾ ਕੋਈ ਰੌਲਾ ਨਹੀਂ ਪਾ ਰਿਹਾ, ਆਪਾਂ ਨੂੰ ਸਹੀ ਦੱਸ ਰਿਹਾ।
ਹੂੰ ਹੂੰ ਅੱਛਾ, ਠੀਕ ਆ।
ਦੋ ਕਿੱਲੇ ਕਿਸੇ ਹੋਰ ਦੇ ਵੱਢਣੇ, ਉਹ ਕਹੂਗਾ ਬਾਈ ਮੇਰੀ ਤਾਂ ਜਗ੍ਹਾ ਇਹ ਸਹੀ ਨਹੀਂ, ਜਾਂ ਆਪਾਂ ਨੂੰ ਲੱਗਿਆ ਵੀ ਯਾਰ ਦੋ ਕਿੱਲੇ ਨਹੀਂ ਤਾਂ ਤਿੰਨ ਕਿੱਲੇ ਨੇ।
ਹੂੰ ਹੂੰ
ਤੁਸੀਂ ਨੇ ਇਸ ਸੁੱਚ ਨੂੰ ਬੰਦ ਕਰਕੇ ਇਹਨੂੰ ਦੁਬਾਰਾ ਚਲਾ ਦਿਓ,
ਅੱਛਾ ਅੱਛਾ, ਮੰਨ ਲਾ ਵਿੱਚ ਦੱਬ ਕੇ ਫੇਰ ਖਿੱਚ ਦੇਣਾ।
ਖਿੱਚ ਦੇਣਾ।
ਠੀਕ ਆ।
ਇਹ ਟ੍ਰਿਪ ਕਰ ਗਿਆ, ਟ੍ਰਿਪ ਦਾ ਮਤਲਬ ਦੁਬਾਰੋਂ ਫੇਰ ਜ਼ੀਰੋ ਤੋਂ ਸਟਾਰਟ ਹੋ ਗਿਆ।
ਅੱਛਾ, ਜਿਹੜਾ ਖੇਤ ਆਪਾਂ
ਇਹ ਸਾਰੇ ਦਿਨ ਦੀ ਰਿਕਾਰਡਿੰਗ ਕਰ ਰਿਹਾ ਤਾਂ ਔਨ ਹੋ ਗਈ, ਇਹ ਸਾਰੇ ਦਿਨ ਦੀ ਤੁਸੀਂ ਮਸ਼ੀਨ ਚੱਲ ਰਹੀ ਹੈ ਤੁਹਾਡੀ, ਤਾਂ ਸਾਰੇ ਦਿਨ ਦੀ ਰਿਕਾਰਡਿੰਗ ਕਰ ਰਿਹਾ।
ਹੂੰ ਅੱਛਾ, ਸਾਰੇ ਦਿਨ ਉਹ ਮੰਨ ਲਾ ਸਾਰੇ ਦਿਨ ਵਾਲੀ ਰਿਕਾ- ਪਿੱਛੇ ਵਾਲੀ ਰਿਕਾਰਡ ਡਿਲੀਟ ਤਾਂ ਨਹੀਂ ਹੋਊਗੀ?
ਨਹੀਂ, ਡਿਲੀਟ ਨਹੀਂ ਹੁੰਦੀ, ਉਹ ਨਵੇਂ ਸਿਰੇ ਤੋਂ ਸਟਾਰਟ ਹੋ ਜੂ, ਉਹ ਤਾਂ ਸੇਵ ਕਰ ਦੂਗਾ ਇਹ, ਜਿਹੜੇ ਉਹ ਦੂਜੇ ਲੋਟ ਕਰ ਦੂਗਾ ਨਾ।
ਅੱਛਾ,
ਮਤਲਬ ਜਿਵੇਂ ਕਹਿ ਲਓ ਵੀ ਆਪਾਂ ਨੇ ਐਟ ਏ ਟਾਈਮ ਮਿਲਣਾ ਹੈ,
ਮੰਨ ਲਓ ਜਿਵੇਂ ਜਿਵੇਂ ਆਪਾਂ ਹੁਣ ਅੱਜ ਅੱਜ ਦੀ ਦਿਹਾੜੀ ਲਾ ਜਾਂਦੀ, ਰਾਤ ਨੂੰ ਪਾ ਕੇ ਚਾਬੀ ਕੱਟ ਦਿੰਦੇ ਆ।
ਚਾਬੀ ਕੱਟ
ਅੱਛਾ, ਦੂਜੇ ਦਿਨ ਵੀ ਇਹ ਚਾਬੀ ਵਾਲਾ ਸਿਸਟਮ ਸੁੱਚ ਕਰ ਦਿਆ ਕਰੂਗੀ ਦਿਨ 'ਚ।
ਮਤਲਬ। ਹਾਂ, ਮਤਲਬ ਤੁਸੀਂ ਇਹ ਤਾਂ ਐ ਆ ਜੀ, ਆਪਾਂ ਨੂੰ ਤਤਕਾਲ 'ਚ ਕਈ ਵਾਰ ਲੋੜ ਪੈ ਜੇ ਵੀ ਆਪਾਂ ਨੇ ਹੁਣੀ ਇਹ ਮਿਣਨੀ ਹੈ ਜਗ੍ਹਾ, ਵੀ ਆਪਾਂ ਹੁਣ ਸਾਰੀ ਸਾਈਡ ਖੋਲ੍ਹਣ ਨਾਲੋਂ ਆਪਾਂ ਨੇ ਉਸ ਇਕੱਲੇ ਉਸ ਇਕੱਲੇ ਖੇਤ ਨੂੰ ਚੱਕ ਲਓ, ਇਹ ਉਸ ਕਰਨ ਖੇਤ ਨੂੰ ਚੁਕਾਉਣ ਵਾਸਤੇ ਆ।
ਹੂੰ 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 ਅੱਛਾ, ਮੰਨ ਲਾ ਕੋਈ ਨਾ ਮੰਨੇ ਤਾਂ ਉਹ ਮਨਾਉਣ ਵਾਸਤੇ ਆ।
ਨਾ ਮੰਨੇ ਵੀ ਯਾਰ ਇਹ ਐਟ ਏ ਟਾਈਮ ਜਿਵੇਂ ਹੁਣੀ ਆਪਾਂ ਨੇ ਇਸੇ ਟਾਈਮ ਚੈੱਕ ਕਰਨਾ ਵੀ, ਅਦਰਵਾਈਜ਼ ਮਤਲਬ ਹੁਣ ਸਾਰੇ ਡਿਟੇਲ ਖੋਲ੍ਹਣ ਦੀ ਲੋੜ ਨਹੀਂ ਮੈਨੂੰ ਹੈਗੀ।
ਹੂੰ ਅੱਛਾ।
ਉਸ ਖੇਤ ਦੀ ਜਦੋਂ ਟ੍ਰਿਪ ਕਰਾਉਂਗੇ ਇਹਨੂੰ ਤਾਂ ਉਹ ਆਟੋਮੈਟਿਕ ਉਸ ਖੇਤ ਤੋਂ ਫਿਰ ਸ਼ੁਰੂ ਹੋ ਜਾਊਗਾ ਵੀ ਹਾਂ ਜੀ ਆਹ ਖੇਤ ਤੁਹਾਡਾ ਵੱਢਿਆ ਇੰਨੇ ਕਿੱਲੇ।
ਹੂੰ ਜਿਵੇਂ ਅੱਗੇ ਅੱਗੇ ਆਪਾਂ ਫੋਨ ਤੇ ਨਾਪਦੇ ਹੁੰਦੇ ਤੇ ਉਹ ਚੀਜ਼ ਹੁਣ ਇਹਦੇ ਵਿੱਚ ਨਾ ਮਿਲਿਆ ਕਰੂਗੀ। ਫੋਨ ਹਾਂ, ਅੱਛਾ, ਫੋਨ ਵਾਲਾ ਸਿਸਟਮ ਚੱਕਿਆ ਜਾਊਗਾ।
ਜੇ ਇਹ ਔਨ ਹੋ ਰਹੀ ਹੈ ਤਾਂ ਇਹ ਚੱਲ ਰਿਹਾ, ਮਤਲਬ ਇਹ ਚੱਲ ਰਿਹਾ ਤੁਹਾਡਾ, ਕੋਈ ਦਿੱਕਤ ਨਹੀਂ ਇਹਨੂੰ। ਜਦੋਂ ਤੁਸੀਂ ਇਹਨੂੰ ਬੰਦ ਕਰੋਗੇ,
ਮੰਨ ਲਓ ਰਿਕਾਰਡਿੰਗ ਉਹ ਡੇਟ 'ਚ ਪੈ ਜਾਣੀ।
ਤੁਸੀਂ ਇਹਨੂੰ ਮੰਨ ਲਓ ਅੱਜ ਦੋ ਤਰੀਕ ਹੈ ਜਾਂ ਤਿੰਨ ਤਰੀਕ ਹੈ, ਤੁਸੀਂ ਇਹਨੂੰ ਹਫਤੇ ਦਾ ਜਿੰਨੀ ਜਿੰਨੀ ਹਫਤੇ ਤੁਸੀਂ ਟਰਾਇਲ ਦੇਖੋਗੇ, ਹਫਤਾ ਕੱਢੋਗੇ, ਮੰਨ ਲਓ ਅਸੀਂ ਦਸ ਤਰੀਕ ਤੱਕ ਕੱਢ ਲਿਆ, ਤਾਂ ਦਸ ਦਿਨ ਦੇ ਵਿੱਚ ਜਿੰਨੀਆਂ ਐਕਟੀਵਿਟੀਆਂ ਮਸ਼ੀਨ ਨੇ ਕਰੀਆਂ ਨੇ, ਉਰੋਂ ਗਈ ਆ, ਆਈ ਆ, ਕਿਤੇ ਵੀ ਕੁਝ ਹੋਇਆ, ਉਹ ਸਾਰੇ ਰਿਕਾਰਡ ਨੇ ਤੁਹਾਡੇ, ਮਤਲਬ ਕੋਈ ਦਿੱਕਤ ਨਹੀਂ ਕਿਸੇ ਦਾ।
ਹੂੰ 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 ਠੀਕ ਆ, ਚੱਲ ਦੇਖੀਏ ਵੀ ਕਰੀਏ ਡਾਊਨਲੋਡ ਹੁਣ।
ਹਾਂ, ਆਪਾਂ ਇੱਕ ਵਾਰ ਕਰੀਏ ਤੇ ਬਾਕੀ ਆਪਾਂ ਦੇਖਦੇ ਹੁਣ ਆਪਣੇ ਲਈ ਔਨ ਹੋ ਰਿਹਾ ਆਈਡੀ। ਮੇਰਾ ਸ਼ਾਇਦ ਮਣੀ ਦੀ ਫੋਨ ਸੀ ਆਪਣਾ, ਉੱਥੋਂ ਆਪਣੀ ਤਕਰੀਬਨ ਆਈਡੀ ਔਨ ਹੋ ਗਈ ਤੇ ਰੱਬ ਸੁੱਖ ਰੱਖੇ।
ਠੀਕ ਆ।
ਆਪਾਂ ਹੁਣ ਆਪਣਾ ਚੈੱਕ ਕਰਦੇ ਹਾਂ, ਫਿਰ ਬਾਈ ਨੂੰ ਰਿਪੋਰਟ ਦਿੰਦੇ ਹਾਂ।
ਕਹਿੰਦਾ ਟਰਾਈ ਲੈ ਕੇ ਦੇਖ ਲਾ ਆਪਣੀ, ਪ੍ਰਵੀਨ ਬਾਈ ਕਹਿੰਦਾ ਬਾਅਦ ਚ ਨਾ ਕਹਿੰਦਾ ਰੌਲਾ ਪਾਈ ਵੀ ਖੇਤ ਹੈਂ ਵੀ ਜਾਂਦੀ ਹੋਵੇ ਸਮਰਾਲੇ ਵਾਲੀ ਸੜਕ ਤੇ।
ਬਾਹਰ ਬਾਅਦ ਦਾ ਰੌਲਾ ਪਾਇਓ। ਆਹ ਦੇਖੋ, ਆਹ ਦੇਖੋ ਤੁਹਾਡੀ ਸੈੱਟ ਆ ਰਿਹਾ, ਸੈੱਟ ਦੇ ਵਿੱਚੋਂ ਆਪਾਂ ਨੇ ਬੈਂਡ ਕਰ ਲਿਆ ਮਸ਼ੀਨ ਨੂੰ, ਪਲੇ ਕਰੂਗਾ, ਆਹ ਚੀਜ਼ ਐਂ ਕਰੂਗਾ।
ਅੱਛਾ, ਆ ਆ ਗਈ ਆਪਣੇ ਸ਼ੈੱਡ ਦੇ ਵਿੱਚ ਲੱਗੀ ਵੀ ਹੈ।
ਹਾਂ ਜੀ, ਐਂ ਮਸ਼ੀਨ ਆਉਣੀ ਆ ਭਾਜੀ।
ਆ ਸਾਈਡ ਦੇ ਵਿੱਚ ਤੁਸੀਂ ਆਪਣੀ ਉੱਥੋਂ ਲੋਕੇਸ਼ਨ ਚੱਕ ਲਈਦੇ ਨੇ, ਆਪਾਂ ਨੂੰ ਰਡਾਰ ਤੇ ਚੱਕ ਰਿਹਾ, ਹੁਣ ਆਪਾਂ ਨੂੰ ਪਲੇ ਕਰ ਰਿਹਾ ਇਹ।
ਹਾਂ,
ਮੈਨੂੰ ਇੱਕ ਵਾਰ ਫੋਟੋ ਆ ਗਈ, ਦੁਬਾਰਾ ਫੇਰ ਪਲੇ ਦੀ ਫੋਟੋ ਆ ਜਾਂਦੀ।
ਅੱਛਾ, ਹਜੇ ਆਪਣੇ ਫੋਨ 'ਚ ਨਹੀਂ ਐਪ ਚੱਲੀ ਵੈਸੇ। ਹਲੇ ਮਨਿੰਦਰ ਬਾਈ ਉਹ ਸਾਡਾ ਦੇਖ ਰਿਹਾ ਉਧਰ, ਹੈੱਡ ਕੁਆਟਰ ਚੈੱਕ ਕਰ ਰਿਹਾ।
ਉੱਥੇ ਉੱਥੇ ਦੇਖ ਰਿਹਾ ਹੁਣ ਮਾੜਾ ਜਿਹਾ ਟ੍ਰਾਇਲ ਲੈਣ ਆ ਗਏ ਸੀ ਤੇ ਬਾਕੀ ਕੋਈ ਦਿੱਕਤ ਨਹੀਂ। ਉਹਨੇ ਦੱਸਤਾ ਵੀ ਤੁਸੀਂ ਬਾਹਰ ਨਿਕਲ ਕੇ ਸਾਈਡ ਤੋਂ ਉੱਥੇ ਬੈਠੇ ਨੂੰ ਪਤਾ ਲੱਗ ਰਿਹਾ ਆਪਾਂ ਨੂੰ, ਉੱਥੇ ਬੈਠੇ ਨੂੰ ਪਤਾ ਲੱਗ ਰਿਹਾ ਆਪਾਂ ਨੂੰ।
ਹੈਂ ਹਾਂ, ਖੇਤ 'ਚ ਗੇੜਾ ਦੇ ਕੇ ਦੇਖ ਲੈਣਾ ਕਿਤੇ।
ਇੱਕ ਨਾ ਮੈਨੂੰ ਮੇਰੀ ਗੱਲ ਸੁਣੋ, ਜਿਹੜੀ ਚੀਜ਼ ਇਹਨੂੰ ਟ੍ਰਿਪ ਕਰਾ ਕੇ ਨਾ ਮੈਂ ਜਿਹੜੀ ਇਹਦੀ ਲੋਕੇਸ਼ਨ ਸੇਵ ਕਰਦੀ, ਮੈਂ ਇੰਨੀ ਜਗ੍ਹਾ ਤੇ ਇੱਧਰ ਘੁੰਮ ਕੇ ਆਇਆ। ਨਾ ਨਾ ਤੁਸੀਂ ਮੇਰੀ ਗੱਲ ਨਹੀਂ ਸਮਝੇ। ਆਪਾਂ ਨੇ ਜਦੋਂ ਟ੍ਰਿਪ
A to Z ਬਾਈ ਹੈ ਨਾ, ਆਪਾਂ ਮਸ਼ੀਨ ਪਿੰਡ ਖੜੀ ਆ, ਬੈਠਾ ਮੋਹਾਲੀ ਦੇ ਵਿੱਚ ਦੇਖ ਰਿਹਾ ਬਾਈ ਮਨਿੰਦਰ ਆਪਣਾ ਵੀ
ਟ੍ਰਿਪ ਕਰਕੇ ਦੁਬਾਰਾ ਤੁਹਾਨੂੰ ਸੇਵ ਕਰਦਾ ਲੋਕੇਸ਼ਨ ਆਪਾਂ ਨੂੰ ਵੀ ਇੰਨੀ ਜਗ੍ਹਾ ਸਾਡੀ ਇੱਥੇ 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 ਉਰੇ ਉਰੇ ਜਾ ਕੇ ਆਈ ਆਪਣੀ। ਮੈਨੂੰ ਆ ਹੁਣ ਮੈਂ ਗੇੜਾ ਲਾ ਕੇ ਆਇਆ, ਇਹ ਮੇਰੀ ਰਿਕਾਰਡ ਤਾਂ ਹੋ ਰਹੀ ਹੈ ਨਾ ਹੁਣ ਗੱਲ ਰਿਕਾਰਡ ਹੋ ਰਹੀ ਹੈ। ਜਦੋਂ ਸਾਰੀ ਰਿਕਾਰਡ ਹੋ ਗਈ ਤੇ ਉਸ ਤੋਂ ਬਾਅਦ ਬਸ ਮੈਨੂੰ ਇਹਦੀ ਲਾਈਨਿੰਗ ਲਾਈਨਿੰਗ ਨਹੀਂ ਪ੍ਰੋਪਰ ਮਾਰਕ ਕਰਕੇ ਉਹ ਲਾਈਨਿੰਗ ਭੇਜ ਦਿੰਦੀ ਇੱਥੇ ਇੱਥੇ ਜਾ ਕੇ ਆਈ,
ਸੈਟਿੰਗ ਕਰਾ ਰਿਹਾ ਫੋਨ ਤੇ ਹੀ। ਹਜੇ ਐਪ ਫੋਨ ਦੇ ਵਿੱਚ ਆਪਣੇ 'ਚ ਡਾਊਨਲੋਡ ਹੋ ਜਾਣੀ ਨਾ ਜਦ, ਫਿਰ ਸਾਰਾ ਰਿਕਾਰਡ ਆਪਣੇ ਕੋਲੇ ਰਹਿ ਜਾਣਾ ਉਹ ਵੀ ਕਿੰਨਾ ਚੱਲੀ ਆ ਨਾ, ਕਿੱਥੇ ਨੂੰ ਗਈ ਆ, ਕਿਹੜੇ ਰੋਡ ਨੂੰ ਗਈ ਆ, ਕਿੰਨੇ ਇਹ ਕਿੰਨੇ ਕਿੱਲਿਆਂ ਦੇ ਗਈ ਆ, ਸਾਰਾ A to Z record ਆ ਜਾਣਾ ਆਪਣੇ ਕੋਲ।
ਕਿਉਂਕਿ ਉਹਦੇ ਵਿੱਚ ਉਹ ਚੀਜ਼ ਪਤਾ ਲੱਗ ਜੂਗਾ ਆਪਣੀ ਕਿੱਥੇ ਹੈ ਔਨ ਕਰਕੇ।
ਚਲੋ ਕਰ ਲਈਏ ਸੈਟਿੰਗ, ਫਿਰ ਮੈਂ ਦਿਖਾਉਂਦੇ ਆ ਤੁਹਾਨੂੰ ਜੀ। ਹੁਣ ਆਪਾਂ ਆਪਣੇ ਘਰੇ ਆ ਗਏ ਆ ਨਾ, ਮਸ਼ੀਨ ਤੇ ਜਿਹੜਾ ਜੀ ਪੀ ਐਸ ਆ ਉਹਦੀ ਫਿਟਿੰਗ ਹੋ ਗਈ। ਫਿਟਿੰਗ ਹੋਣ ਤੋਂ ਬਾਅਦ ਆ ਜਿਹੜੀ ਐਪ ਆ ਨਾ, ਇਹ ਜੀ ਪੀ ਐਸ ਦੀ ਉਹ ਆ ਵਿੱਕੀ ਟਰੈਕਰ, ਇਹ ਆਪਾਂ ਹੁਣ ਡਾਊਨਲੋਡ ਕਰ ਲਈ। ਆ ਆਪਣਾ ਵਾਹੀਕਲ ਨੰਬਰ ਆ ਜਿਹੜਾ, ਅਜੇ ਮਸ਼ੀਨ ਦਾ ਨੰਬਰ ਵੈਸੇ ਆਇਆ ਨਹੀਂ ਤਾਂ ਅਜੇ ਕੋਈ ਵੀ ਆਪਾਂ ਨੰਬਰ ਹਨਾ ਪਾ ਲਿਆ, ਪੀ ਬੀ ਗਿਆਰਾਂ ਸੀ ਇੱਕ ਦੋ ਤਿੰਨ ਚਾਰ। ਉਹਦੇ ਬਾਅਦ ਆ ਜਿਹੜਾ ਡਿਵਾਈਸ ਨੰਬਰ ਨਾ, ਈ ਐਮ I number ਆ ਉਹਦਾ ਆ ਆ ਗਿਆ। ਇਹ ਤੋਂ ਬਾਅਦ ਜਿਹੜਾ ਆਪਣਾ ਸਾਰਾ ਕਵਰ ਕਰਨਾ ਹੁਣ ਆਪਾਂ ਏਰੀਆ ਹਨਾ, ਇਹ ਤੇ ਆਹ ਸਿਲੈਕਟ ਕਰ ਲਿਆ ਵਾਹੀਕਲ। ਇਹ ਆਹ ਵਾਹੀਕਲ ਸਿਲੈਕਟ ਕਰਨੇ ਤੋਂ ਬਾਅਦ ਹਨਾ, ਹੁਣ ਆਪਣੀ ਜਿਹੜੀ ਰਿਕਾਰਡ ਆ ਸਾਰਾ ਆਪਣਾ ਹੁਣ ਇੱਥੇ ਆ ਜਾਊਗਾ। ਆਹ ਆਪਣੀ ਗੱਡੀ ਖੜੀ ਆ ਹਨਾ, ਇਹ ਖੜੀ ਕਿੱਥੇ ਆ ਆਪਾਂ ਹੁਣ ਇਹ ਵੀ ਤੁਹਾਨੂੰ ਦਿਖਾ ਦਿੰਦੇ ਆ ਨਾ ਮੈਪ ਦੇ ਵਿੱਚ। ਆਹ ਖੜੀ ਆ ਜੀ ਸ਼ੈੱਡ ਦੇ ਵਿੱਚ, ਬਸੀ ਗੁੱਜਰਾਂ ਪਿੰਡ 'ਚ ਨਾ ਬਾਈ ਦਾ ਸ਼ੈੱਡ ਆ ਸੁੱਖੇ ਦਾ ਜਿੱਥੇ। ਆਹ ਮਸ਼ੀਨਾਂ ਵੀ ਦਿਖਾਤੀਆਂ ਖੜੀਆਂ, ਜਿਹਦੇ ਵਿੱਚ ਮਸ਼ੀਨਾਂ ਵੀ ਖੜੀਆਂ। ਆਹ ਖੜੀਆਂ ਬਾਈ ਵਾਲੀਆਂ ਮਸ਼ੀਨਾਂ ਹਨਾ, ਆਹ ਆਪਣੇ ਵਾਲੀ ਖੜੀ ਆ, ਇਹਦੇ ਨਾਲ ਤਿੰਨ ਮਸ਼ੀਨਾਂ ਦੋ ਹੋਰ ਖੜੀਆਂ, ਇੱਕ ਆਹ ਖੜੀ ਆ, ਇੱਕ ਆਹ ਛੋਟੀ ਜਿਹੀ ਆਹ ਖੜੀ ਆ, ਦੋ ਤਾਂ ਐਨ ਦਿਖੇ ਰਹੀਆਂ ਸਾਹਮਣੇ ਹਨਾ ਪ੍ਰੀਤਾਂ। ਇਹ ਤੋਂ ਬਾਅਦ ਹੁਣ ਆਪਾਂ ਜਿਹੜਾ ਖੇਤ ਆ ਹਨਾ, ਉਹ ਹੁਣ ਆਹ ਦੇਖੋ, ਮੰਨ ਲਓ ਆਪਾਂ ਜਿਹੜੀ ਹਿਸਟਰੀ ਕੱਢਣੀ ਆ ਆਪਣੀ, ਇਹ ਆਪਾਂ ਬੈਕ ਆ ਗਏ, ਇਹ ਆਹ ਬਿੰਦੂ ਦੇ ਉੱਪਰ ਟਿਕ ਕਰ ਲਿਆ। ਇਹਦੇ ਬਾਅਦ ਆਹ ਆ ਗਿਆ ਟ੍ਰਿਪ ਮੋਨੀਟਰ, ਇਹਦੇ ਵਿੱਚ ਜਿੰਨੀ ਵੀ ਮਸ਼ੀਨ ਹੁਣ ਚੱਲੀ ਆ ਨਾ, ਆਹ ਡੇਟ ਆ ਗਈ, ਸਿਲੈਕਟ ਟਾਈਮ ਟੂ ਡੇਟ। ਹੁਣ ਆਪਾਂ ਤਿੰਨ ਤਰੀਕ ਨੂੰ ਅੱਜ ਹੀ ਆਪਣੇ ਲੱਗਿਆ ਨਾ, ਤਿੰਨ ਤਰੀਕ ਦੇ ਉੱਤੇ ਕਰਦੇ ਆ। ਆਹ ਆ ਗਿਆ ਜੀ ਤਿੰਨ ਤਰੀਕ ਦਾ ਜਿਹੜਾ ਆਪਣਾ ਜਿਹੜਾ ਆਪਾਂ ਰਾਊਂਡ ਮਾਰਿਆ ਮਸ਼ੀਨ ਗੱਲ ਨਾ, ਆਹ ਸਾਰਾ ਰਾਊਂਡ ਆ ਜਿਹੜਾ ਉਹਦਾ ਇਹ ਪੂਰਾ ਆ ਗਿਆ।
ਇਹ ਆਹ ਆਪਾਂ ਲਾਲ ਬਿੰਦੂ ਜਿੱਥੇ ਇੱਥੇ ਚੋਂ ਕੱਢੀ ਸ਼ੈੱਡ ਚੋਂ ਨਾ, ਐਂ ਜਾ ਕੇ ਐਂ ਇੱਥੇ ਯੂ ਟਰਨ ਮਾਰ ਕੇ ਫੇਰ ਉਹੀ ਲਾਈਨ 'ਤੇ ਆ ਕੇ ਮਸ਼ੀਨ ਸ਼ੈੱਡ ਦੇ ਵਿੱਚ ਵੜ ਗਈ। ਹੁਣ ਇਹਦੇ ਵਿੱਚ ਆਪਾਂ ਨੂੰ ਏਰੀਆ ਜਿਹੜਾ ਨਾ ਉਹ ਕਿੱਕਣ ਪਤਾ ਲੱਗੂਗਾ, ਉਹ ਬਾਈ ਹਲੇ ਆਪਾਂ ਨੂੰ ਵੀ ਇੰਨਾ ਹਨਾ ਐਕਸਪੀਰੀਅੰਸ ਨਹੀਂ, ਬਾਕੀ ਜਿੱਕਣਾ ਖੇਤ ਦੇ ਖੇਤ ਬਾਈ ਤਜਰਬਾ ਹੋਈ ਜਾਊਗਾ ਹਨਾ। ਹੁਣ ਆਪਾਂ ਆਹ ਕਿੱਲਾ ਮੰਨ ਲਓ ਕਿਸੇ ਦਾ, ਚਲੋ ਇਹਦੇ ਵਿੱਚ ਆਪਾਂ ਵੱਢਿਆ ਤਾਂ ਹੈ ਨਹੀਂ, ਮਸ਼ੀਨ ਕੋਲ ਦੀ ਲੰਘੀ ਹੈ ਰੋਡ 'ਤੇ ਹਨਾ। ਇਹਨੂੰ ਆਪਾਂ ਇੱਕ ਬਿੰਦੂ ਇੱਥੇ ਲਾ ਲਿਆ, ਇੱਕ ਬਿੰਦੂ ਆਹ ਲਾ ਲਿਆ, ਨਹੀਂ ਸੌਰੀ, ਇਹ ਇਹ ਇੱਕ ਬਿੰਦੂ ਆਹ ਲਾ ਲਿਆ, ਇੱਕ ਆਹ ਲਾ ਲਿਆ ਹਨਾ, ਇੱਕ ਆਹ ਲਾ ਆਹ ਲਾਤਾ, ਇੱਕ ਆਹ ਲਾਤਾ, ਚੌਰਸ ਖੇਤ 'ਚ ਨਾਪਿਆ ਗਿਆ। ਇਹਦੇ ਬਾਅਦ ਹੁਣ ਆਪਾਂ ਨੂੰ ਜਿਹੜਾ ਏ ਆ ਨਾ ਉੱਪਰ ਏ ਦਾ ਪੁਆਇੰਟ ਆਉਂਦਾ, ਇਹਨੂੰ ਏ ਦੇ ਬਿੰਦੂ ਨੂੰ ਨਾਪ ਕੇ ਆਹ ਆ ਗਿਆ ਏਰੀਆ ਸਾਰਾ। ਇਹ ਅੱਠ ਕਨਾਲਾਂ ਤੀਆ ਕਿੱਲਾ ਹਿੱਸੇ ਦਾ, ਪੂਰਾ ਕਿੱਲੇ ਦੇ ਉੱਤੇ ਜਗ੍ਹਾ ਵੀ ਸਕੁਏਅਰ ਫੁੱਟ ਆ ਗਏ ਨਾ, ਏਰੀਆ ਆ ਗਿਆ, ਵਿੱਘੇ ਆ ਗਏ, ਇੱਕ ਵਿੱਘਾ ਇਕਾਹਠ ਪੁਆਇੰਟ, ਸਾਰਾ ਏਰੀਆ ਜਿਹੜਾ ਇਹਨੇ ਖੇ ਜੀ ਪੀ ਐਸ ਨੇ ਨਾ ਨਾਪ ਕੇ ਆਪਣਾ ਰੱਖਤਾ। ਵੀ ਅੱਗੇ ਆਪਾਂ ਨੂੰ ਮੋਬਾਈਲਾਂ ਦੇ ਵਿੱਚ ਐਪਾਂ ਡਾਊਨਲੋਡ ਕਰਨੀਆਂ ਪੈਂਦੀਆਂ ਤੀਆਂ, ਉਹ ਹੁਣ ਜੀ ਪੀ ਐਸ ਦੇ ਵਿੱਚ ਹੀ ਹੋ ਜਾਇਆ ਕਰੂਗਾ ਸਾਰਾ ਕੰਮ। ਮੈਨੂੰ ਤਾਂ ਬਹੁਤ ਸੋਹਣੀ ਚੀਜ਼ ਲੱਗੀ। ਬਾਕੀ ਹਲੇ ਹੋਰ ਚੱਲੇ ਤੇ ਇਹਦੀਆਂ ਨਾ ਪ੍ਰੈਕਟੀਕਲਾਂ ਜਿਹੜੇ ਹੋ ਜਾਣਗੇ, ਜਿਵੇਂ ਕੋਈ ਚੀਜ਼ ਦੇ ਵਿੱਚ ਬ੍ਰੇਕ ਡਾਊਨ ਆਉਂਦੀ ਹੈ ਨਾ, ਮਾਲਕ ਨੂੰ ਡਰਾਈਵਰ ਚਲਾਉਂਦਾ, ਮਾਲਕ ਨੂੰ ਦੱਸਣਾ ਹੈ, ਬ੍ਰੇਕ ਡਾਊਨ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ। ਇੱਥੇ ਵਹੀਕਲ ਨੰਬਰ ਪਾ ਕੇ ਹੈ ਨਾ ਵੀ ਸਾਡਾ ਕਿੰਨਾ ਵਹੀਕਲ ਨੰਬਰ ਆ, ਆਹ ਬ੍ਰੇਕ ਡਾਊਨ ਵਾਲਾ ਆ ਗਿਆ ਇਹਦਾ ਪੁਆਇੰਟ। ਇਹਦੇ ਵਿੱਚ ਬ੍ਰੇਕ ਡਾਊਨ ਵੀ ਆਪਾਂ ਐਡ ਕਰਕੇ ਦਿਖਾ ਸਕਦੇ ਹਾਂ ਮਾਲਕ ਨੂੰ ਵੀ ਇਹ ਟਾਈਮ ਸਾਡੇ ਇਹਦੇ ਵਿੱਚ ਬ੍ਰੇਕ ਡਾਊਨ ਆਈ ਆ। ਬਹੁਤ ਫੰਕਸ਼ਨ ਆ ਇਹਦੇ ਵਿੱਚ ਹਜੇ ਉਹ ਚੀਜ਼ਾਂ ਆਪਾਂ। ਬ੍ਰੇਕ ਡਾਊਨ ਤੋਂ ਬਾਅਦ ਸਰਵਿਸ ਆ ਗਈ ਹੈ ਨਾ, ਵੀ ਜਦੋਂ ਆਪਣੀ ਸਰਵਿਸ ਹੋਈ ਆ ਆਪਾਂ ਸਰਵਿਸ ਵੀ ਐਡ ਕਰ ਸਕਦੇ ਹਾਂ ਇਹਦੇ ਵਿੱਚ। ਇੱਥੇ ਆਪਣਾ ਵਾਹੀਕਲ ਨੰਬਰ ਪਾ ਕੇ ਨਾ, ਜਿਵੇਂ ਲਿਖਿਆ ਹੋਇਆ ਇੱਥੇ ਸਾਰਾ ਡਿਟੇਲ ਪਾ ਕੇ ਆਹ ਨੰਬਰ ਆ ਗਿਆ, ਆਹ ਆ ਗਿਆ ਵੀ ਇੰਨੀ ਤਰੀਕ ਨੂੰ ਆਪਣੀ ਸਰਵਿਸ ਹੋਈ ਆ। ਆਪਾਂ ਉਹ ਚੀਜ਼ ਹੈ ਨਾ ਨੋਟ ਕਰਨ ਨਾਲੋਂ ਕਲਾ। ਚਾਸੀ ਨੰਬਰ ਆ ਗਿਆ, ਓਲਡ ਮੀਟ ਓਡੋਮੀਟਰ ਆ ਗਿਆ, ਵੀ ਮਤਲਬ ਕਦੋਂ ਦੀ ਆਪਣੀ ਸਰਵਿਸ ਹੋਈ ਆ, ਬਾਕੀ ਸਾਰਾ ਆਪਾਂ ਇਹਦੇ ਵਿੱਚ ਦੇਖ ਸਕਦੇ ਹਾਂ। ਕੋਈ ਵੀ ਆਪਾਂ ਨੂੰ ਨਾ ਇਹਦੇ ਬਹੁਤ ਸੋਹਣੀ ਚੀਜ਼ ਬਣਾਈ ਆ ਬਾਈ ਉਹਨਾਂ ਨੇ, ਮੈਂ ਕਹਿੰਦਾ ਵੀ ਸਵਾਦ ਆ ਗਿਆ। ਬ੍ਰੇਕ ਡਾਊਨ ਤੋਂ ਲੈ ਕੇ ਖੇਤ ਨਾਪਣੇ ਤੱਕ ਨਾ, ਚੋਰੀ ਹੋਣ 'ਤੇ ਵੀ ਜਿਵੇਂ ਤੁਹਾਨੂੰ ਦੱਸਿਆ ਵੀ ਚੌਵੀ ਘੰਟੇ ਤੱਕ ਵੀ ਇਹ ਆਪਣਾ ਹੈ ਨਾ ਵੀ ਦੱਸ ਸਕੂਗਾ। ਬਾਕੀ ਉਹ ਟ੍ਰਿਪ ਵਾਲੀ ਸੁੱਚ ਲਾਈ ਹੈ ਜਿਹੜੀ ਬਾਈ ਨੇ, ਉਹ ਜਿਵੇਂ ਸਪੈਸ਼ਲ ਆ ਨਾ ਕੀਲਾ ਨਾਪਣਾ ਕਿਸੇ ਦਾ ਚੱਲਦੀ ਦੇ ਵਿੱਚ ਆਪਾਂ ਨਾਪਿਆ ਨਹੀਂ, ਮੰਨੇ ਨਾ ਕੋਈ, ਤਾਂ ਆਪਾਂ ਦੁਬਾਰੇ ਵੀ ਮਸ਼ੀਨ ਦਾ ਗੇੜਾ ਦੇ ਕੇ ਸੁੱਚ ਨੂੰ ਬੰਦ ਕਰਕੇ ਚਲਾ ਕੇ ਨਾ ਦੁਬਾਰੇ ਆਪਾਂ ਖੇਤ ਨਾਪ ਕੇ ਅਗਲੇ ਦੀ ਤਸੱਲੀ ਕਰਾ ਸਕਦੇ ਹਾਂ। ਬਾਕੀ ਕਿੱਦਾਂ ਲੱਗਿਆ ਇਹ ਜ਼ਰੂਰ ਦੱਸਿਓ। ਬਾਕੀ ਮੈਂ ਸਕਰੀਨ ਦੇ ਉੱਤੇ ਨੰਬਰ ਪਾ ਦਿੰਦਾ ਨਾ ਬਾਈ ਉਹਨਾਂ ਦਾ। ਜਿਹੜਾ ਰੇਟ ਆ ਬਾਈ ਇਹਦਾ ਵੀ ਉਹਨਾਂ ਨੇ ਦਸ ਹਜ਼ਾਰ ਰੁਪਈਏ ਰੇਟ ਰੱਖਿਆ ਇਹਦਾ ਹੈ ਨਾ। ਬਾਕੀ ਲੱਗਦੇ ਤਾਂ ਸਸਤੇ ਹੀ ਬਹੁਤ ਆ, ਪਰ ਉਹਨਾਂ ਦੇ ਵਿੱਚ ਆਹ ਫਿਊਚਰ ਨਹੀਂ ਹੈਗੇ ਜਿਹੜੇ ਇਹਦੇ ਵਿੱਚ ਆਪਾਂ ਨੂੰ ਫਿਊਚਰ ਮਿਲ ਗਏ ਨਾ ਜ਼ਮੀਨ ਨਾਪਣੇ ਵਾਲੇ, ਇਹ ਫਿਊਚਰ ਬਹੁਤ ਹੈ ਨਹੀਂ ਉਹਨਾਂ ਦੇ ਵਿੱਚ ਬਿਲਕੁਲ ਵੀ। ਮੈਂ ਪਹਿਲਾਂ ਕਈ ਵੀਰਾਂ ਨਾਲ ਆਪਣਾ ਕਨੈਕਟ ਹੋਇਆ, ਪਰ ਜਿਹੜੀ ਇਹ ਚੀਜ਼ਾਂ ਆਪਾਂ ਨੂੰ ਹੈ ਨਾ ਮਿਲ ਗਈਆਂ, ਇਹ ਚੀਜ਼ਾਂ ਬਈ ਮੁਸ਼ਕਲ ਤੀਆਂ ਉਹਦੇ ਵਿੱਚ। ਇਹਨਾਂ ਨੇ ਏ ਟੂ ਜ਼ੈਡ ਇੱਕ ਕੰਬਾਈਨ ਵਾਸਤੇ ਨਾ ਸਪੈਸ਼ਲ ਜਿਹੜਾ ਜੀ ਪੀ ਐਸ ਆ ਬਣਾਤਾ। ਬਾਕੀ ਮੈਂ ਸਕਰੀਨ 'ਤੇ ਨੰਬਰ ਸ਼ੋਅ ਕਰ ਦੇਣਾ, ਜੇ ਕਿਸੇ ਮੇਰੇ ਵੀਰ ਨੇ ਲਗਵਾਉਣਾ ਹੈ ਨਾ ਤਾਂ ਇਹ ਨੰਬਰ 'ਤੇ ਕਨੈਕਟ ਕਰਕੇ ਤੁਸੀਂ ਸਾਰੀ ਏ ਟੂ ਜ਼ੈਡ ਜਾਣਕਾਰੀ ਲੈ ਸਕਦੇ ਹੋ। ਬਾਕੀ ਆ ਇਹਦੇ ਫਿਊਚਰ ਆ, ਰਨਿੰਗ ਜਦੋਂ ਚੱਲੂਗੀ ਹੈ ਨਾ। ਬਾਕੀ ਹੋਰ ਵੀ ਆਪਾਂ ਨੂੰ ਵੀ ਹਜੇ ਘੱਟ ਪਤਾ ਇਹਦੇ ਬਾਰੇ, ਜਿੱਦਣ ਆਪਣਾ ਮੰਨ ਲਓ ਕਰਾਂਗੇ ਇਹਦੇ ਤੇ ਵਰਕ, ਸਾਰਾ A to Z ਆਪਾਂ ਸਮਝਾਉਂਦੇ ਜਾਵਾਂਗੇ। ਚਲੋ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।